ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਖਾਸ ਮੁਲਾਕਾਤ, ਜਿਸ ਦੇ ਵਿੱਚ ਕਿਸੇ ਖਾਸ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਜਾਂਦੀ ਹੈ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵੀ ਖਾਸ ਇੱਕ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਤੁਹਾਡੀ, ਜੋ ਕਿ ਐਕਟਰ ਵੀ ਨੇ, ਰਾਈਟਰ ਵੀ ਨੇ ਤੇ ਖੁਦ ਪ੍ਰੋਡਿਊਸਰ ਵੀ ਨੇ। ਉਹਨਾਂ ਦੇ ਨਾਲ ਅੱਜ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਾਵਾਂਗੇ ਤੇ ਗੱਲਬਾਤ ਕਰਾਂਗੇ ਫਿਲਮੀ ਜਗਤ ਦੇ ਬਾਰੇ, ਫਿਲਮਾਂ ਦੇ ਬਾਰੇ, ਪੰਜਾਬੀ ਕਲਾਕਾਰਾਂ ਦੇ ਬਾਰੇ ਖਾਸ ਕਰਕੇ ਗੱਲਬਾਤ ਕਰਾਂਗੇ ਕਿ ਔਨ ਸਕਰੀਨ ਉਹਨਾਂ ਦਾ ਕੀ ਰਵੱਈਆ ਹੁੰਦਾ ਤੇ ਬੈਕ ਸਕਰੀਨ ਉਹਨਾਂ ਦਾ ਕੀ ਰਵੱਈਆ ਹੁੰਦਾ ਜਦੋਂ ਪ੍ਰੋਡਿਊਸਰ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ। ਇਸ ਸਭ ਦੇ ਬਾਰੇ ਤੁਹਾਡੇ ਨਾਲ ਗੱਲਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਂਝੀਆਂ ਕਰਾਂਗੇ। ਤੇ ਮੇਰੇ ਨਾਲ ਅੱਜ ਸਟੂਡੀਓ ਦੇ ਵਿੱਚ ਐਕਟਰ, ਰਾਈਟਰ ਤੇ ਪ੍ਰੋਡਿਊਸਰ ਪਰਮਜੀਤ ਖਨੇਜਾ ਜੀ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਕਾਫੀ ਸਾਰੀਆਂ ਫਿਲਮਾਂ ਬਣਾਈਆਂ ਗਈਆਂ ਨੇ ਤੇ ਖੁਦ ਵੀ ਉਹਨਾਂ ਦੇ ਵੱਲੋਂ ਫਿਲਮਾਂ ਦੇ ਵਿੱਚ ਪਰਫਾਰਮ ਵੀ ਕੀਤਾ ਗਿਆ ਆ। ਇਸ ਦੇ ਨਾਲ ਹੀ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਸਰ?
ਬਹੁਤ ਵਧੀਆ ਜੀ।
ਜੀ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਫਿਲਮੀ ਜਗਤ ਬਾਰੇ ਗੱਲ ਕਰਨ ਜਾ ਰਹੇ ਹਾਂ, ਖਾਸ ਕਰਕੇ ਪੰਜਾਬੀ ਇੰਡਸਟਰੀ ਦੇ ਬਾਰੇ। ਤੇ ਹੁਣ ਤੱਕ ਤੁਸੀਂ ਜਿਵੇਂ ਇੰਨਾ ਐਕਸਪਲੋਰ ਕਰ ਚੁੱਕੇ ਹੋ ਪੰਜਾਬੀ ਫਿਲਮ ਇੰਡਸਟਰੀ ਨੂੰ, ਇੰਨੀਆਂ ਫਿਲਮਸ ਤੁਸੀਂ ਪ੍ਰੋਡਿਊਸ ਕੀਤੀਆਂ, ਤਾਂ ਸਭ ਤੋਂ ਪਹਿਲਾਂ ਮੈਂ ਇਹ ਪੁੱਛਣਾ ਚਾਹੂੰਗੀ ਕਿਵੇਂ ਤੁਹਾਡਾ ਸਫ਼ਰ ਚੱਲ ਰਿਹਾ ਆ?
ਮੇਰਾ ਸਫ਼ਰ ਤੇ ਬਹੁਤ ਅੱਛਾ ਚੱਲ ਰਿਹਾ ਹੈ ਜੀ। ਮੇਰਾ ਇੱਕ ਆਪਣਾ ਇੱਕ ਪੈਸ਼ਨ ਸੀ ਜਿਹੜਾ ਕਾਫੀ ਪੁਰਾਣਾ, ਕਾਫੀ ਦੇਰ ਤੋਂ ਚੱਲ ਰਿਹਾ ਹੈਗਾ। ਤੇ ਮੈਂ ਉਹਦੇ ਕਰਕੇ ਇੰਡੀਆ ਜਾਂਦਾ, ਮੈਨੂੰ ਆਪਣੇ ਪੰਜਾਬ ਦੀ ਧਰਤੀ ਨਾਲ ਬੜਾ ਪਿਆਰ ਹੈ।
ਜੀ।
ਦੋ ਤਿੰਨ ਵਾਰੀ ਮੇਰੇ ਚੱਕਰ ਲੱਗ ਜਾਂਦੇ ਨੇ।
ਹੂੰ।
ਤੇ ਕਿਉਂਕਿ ਇੱਕ ਮੈਨੂੰ ਇੱਥੇ ਆਇਆ 7, 7.5 ਸਾਲ ਹੋ ਗਏ ਨੇ, ਲੇਕਿਨ ਜ਼ਿਆਦਾ ਟਾਈਮ ਮੈਂ ਉੱਥੇ ਪੰਜਾਬ 'ਚ ਹੀ ਰਿਹਾ ਵਾਂ।
ਜੀ। ਹੂੰ।
ਉੱਥੇ ਮੈਂ ਆਪਣਾ ਪੈਸ਼ਨ ਵੀ ਪੂਰਾ ਕਰਦਾ, ਫਿਲਮਾਂ ਵੀ ਕਰਦਾ ਤੇ ਮੇਰਾ ਸਾਰਾ ਸਰਕਲ ਵੀ ਉੱਥੇ ਹੈਗਾ।
ਜੀ। ਜੀ, ਤੇ ਮਤਲਬ ਤੁਹਾਡਾ ਇਹ ਬਚਪਨ ਤੋਂ ਹੀ ਸੁਪਨਾ ਸੀ, ਜਿਵੇਂ ਬਚਪਨ ਦੇ ਵਿੱਚ ਛੋਟੇ ਹੁੰਦੇ ਆਪਾਂ ਧਾਰਨ ਕਰ ਲੈਂਦੇ ਹਾਂ ਕਿ ਵੱਡੇ ਹੋ ਕੇ ਆਪਾਂ ਇਹ ਕਰਨਾ, ਤੁਹਾਨੂੰ ਬਚਪਨ ਤੋਂ ਹੀ ਸ਼ੌਂਕ ਸੀਗਾ ਫਿਲਮ ਇੰਡਸਟਰੀ ਦਾ?
ਹਾਂਜੀ, ਵੈਸੇ ਤਾਂ ਮੈਂ ਇੱਕ ਬਿਜ਼ਨਸਮੈਨ ਹੈਗਾ ਜੀ, ਮਤਲਬ ਕਿ ਮੈਨੂੰ ਕਾਫੀ ਦੇਰ ਤੋਂ ਮੈਂ ਬਿਜ਼ਨਸ ਹੀ ਕਰ ਰਿਹਾ, ਲੇਕਿਨ ਮੈਨੂੰ ਇਹ ਸ਼ੌਂਕ ਜ਼ਰੂਰ ਹੈਗਾ ਸੀ, ਫਿਲਮ ਲਾਈਨ ਦਾ ਸ਼ੌਂਕ ਸੀ।
ਜੀ। ਹੂੰ। ਜੀ।
ਤੇ ਇੱਕ ਮੌਕਾ ਐਸਾ ਆਇਆ ਜਦੋਂ ਸਾਡੀ ਇੱਕ ਫੈਮਿਲੀ ਨੇ ਫਿਲਮ ਬਣਾਈ ਸੀ 12 ਵਿੱਚ, ਕੰਟਰੋਲ ਭਾਜੀ ਕੰਟਰੋਲ ਫੀਚਰ ਫਿਲਮ ਬਣਾਈ ਸੀ।
ਹੂੰ। ਓਕੇ। ਜੀ।
ਉਹ ਸਾਡਾ ਮੇਰਾ ਆਪਣਾ ਹੀ ਜਿਹੜਾ ਭਤੀਜਾ ਉਹ ਡਾਇਰੈਕਟਰ ਸੀ ਤੇ ਸਾਡੀ ਫੈਮਿਲੀ ਫਿਲਮ ਸੀ।
ਜੀ।
ਇਹ ਉਸ ਵਕਤ ਦੀ ਗੱਲ ਹੈ ਜਦੋਂ ਇਹ Jatt and Juliet, Carry On Jatta ਆਈਆਂ ਸੀ ਫਿਲਮ, ਕਾਮੇਡੀ ਦਾ ਟ੍ਰੈਂਡ ਚੱਲਿਆ ਸੀ, ਉਸ ਬੇਸ 'ਤੇ ਅਸੀਂ ਫਿਲਮ ਬਣਾਈ ਸੀ।
ਜੀ। ਹੂੰ।
ਤੇ ਉਹ ਫਿਲਮ ਦੇ ਵਿੱਚ ਅਸੀਂ ਮਤਲਬ ਨਵੇਂ ਸੀ, ਬਿਲਕੁਲ ਕੁਛ ਨਹੀਂ ਪਤਾ ਸੀ, ਤੇ ਉੱਥੇ ਸਾਨੂੰ ਨੁਕਸਾਨ ਵੀ ਹੋਇਆ।
ਹੂੰ।
ਤੇ ਮਤਲਬ ਕਿ ਉਹ ਚੀਜ਼ ਤੋਂ ਬਾਅਦ ਥੋੜ੍ਹਾ ਫਿਰ ਸਾਡਾ ਕੰਮ ਕੁੰਮ ਇੱਕ ਤਰ੍ਹਾਂ ਰੁਕ ਗਿਆ, ਮੇਰੇ ਨਾਲ ਜਿਹੜੇ ਪਾਰਟਨਰ ਸੀਗੇ।
ਹੂੰ। ਜੀ।
ਤੇ ਲੇਕਿਨ ਮੈਨੂੰ ਇੱਕ ਸ਼ੌਂਕ ਸੀ ਜੋ ਵੀ ਇੱਕ ਕਰਨਾ ਹੈ।
ਹੂੰ।
ਪਰ ਫਿਰ ਉਸ ਤੋਂ ਬਾਅਦ ਮੈਨੂੰ ਕਿਉਂਕਿ ਪੈਸਾ ਨਹੀਂ ਸੀ, ਨੁਕਸਾਨ ਹੋ ਚੁੱਕਾ ਸੀ ਕਾਫੀ।
ਹੂੰ। ਜੀ।
ਤੇ ਫਿਰ ਮੈਂ ਉਸ ਤੋਂ ਬਾਅਦ ਮੇਰੇ ਇੱਕ ਆਈਡੀਆ ਆਇਆ ਕਿ ਮੈਂ ਆਪਣੀ ਸ਼ਾਰਟ ਫਿਲਮ ਕਰਾਂ ਜਿਹ 'ਚ ਜ਼ਿਆਦਾ ਇਨਵੈਸਟਮੈਂਟ ਨਹੀਂ ਹੁੰਦੀ।
ਹੂੰ। ਜੀ।
ਫਿਰ ਮੇਰਾ ਸਫ਼ਰ ਆਪਣਾ 19 ਦੇ ਵਿੱਚ ਸ਼ੁਰੂ ਹੋਇਆ ਸੀ, ਜਿਹੜੀਆਂ ਮੈਂ ਪਹਿਲੀ ਫਿਲਮ ਆਪਣੀ ਹੀ ਆਪਣੇ ਮਤਲਬ ਕਿ ਲਾਈਫ, ਰੀਅਲ ਲਾਈਫ ਦੇ ਉੱਤੇ ਬਣਾਈ ਔਰ ਮੇਰੇ ਬੇਟੇ ਦੇ ਮਰਜ ਕਰਕੇ ਆਪਾਂ ਇੱਕ ਫਿਲਮ ਬਣਾਈ।
ਹੂੰ। ਓਕੇ। ਹੂੰ।
ਉਸ ਤੋਂ ਕਾਫੀ ਮੈਨੂੰ ਅੱਛਾ ਕੌਨਫੀਡੈਂਸ ਆ ਗਿਆ, ਫਿਲਮ ਅੱਛੀ ਬਣ ਗਈ, ਆਪ ਵੀ ਐਕਟਿੰਗ ਕੀਤੀ ਅਤੇ ਉਸ ਤੋਂ ਬਾਅਦ ਫਿਰ ਮੇਰਾ ਉਹ ਸਫ਼ਰ ਸ਼ੁਰੂ ਹੋ ਗਿਆ।
ਜੀ। ਓਕੇ।
ਅਤੇ ਉਸ ਤੋਂ ਬਾਅਦ ਮੇਰੀਆਂ ਇਹ ਫਿਲਮਾਂ ਫੁਲਮਾਂ ਵੀ ਚੱਲਣ ਲੱਗ ਪਈਆਂ ਅਤੇ ਉਹ ਫਿਰ ਮੇਰਾ ਰੁਝਾਨ ਇੱਕ ਇੱਧਰ ਹੀ ਹੋ ਗਿਆ।
ਹੂੰ। ਜੀ।
ਮੈਨੂੰ ਅੱਛਾ ਵੀ ਲੱਗਦਾ ਸੀ ਕਿ ਮੈਂ ਅੱਛੇ ਅੱਛੇ ਮੈਸੇਜ ਦੇਵਾਂ, ਅੱਛੀਆਂ ਫਿਲਮਾਂ ਬਣਾਵਾਂ, ਮਤਲਬ ਕਿ ਜਿਹੜੀਆਂ ਕਿ ਲੋਕਾਂ ਨੂੰ ਪਤਾ ਲੱਗੇ, ਮੈਸੇਜ ਆਵੇ, ਵਧੀਆ ਮੈਸੇਜ ਆਵੇ, ਕੁਛ ਸਿੱਖਣ ਨੂੰ ਮਿਲੇ।
ਹੂੰ। ਜੀ।
ਕਈ ਸਾਡੇ ਸਮਾਜ 'ਚ ਕਈ ਗਲਤ ਕੰਮ ਹੋ ਰਹੇ ਨੇ, ਬੜਾ ਕੁਛ ਗਲਤ ਵੀ ਹੋ ਰਿਹਾ ਹੈਗਾ, ਲੇਕਿਨ ਮੇਰੀ ਹਰ ਫਿਲਮ ਵਿੱਚ ਜੋ ਵੀ ਹੈਗਾ ਵੇ, ਉਹ ਸੱਚਾਈ ਦੇ ਬੇਸ ਦੇ ਉੱਤੇ ਹੀ ਫਿਲਮਾਂ ਮੇਰੀਆਂ ਬਣਦੀਆਂ ਸੀ।
ਹੂੰ। ਜੀ। ਹੂੰ ਹੂੰ ਹੂੰ।
ਉਹਦੇ ਵਿੱਚੋਂ ਮੇਰੀਆਂ ਫਿਲਮਾਂ ਕਾਫੀ ਅੱਛੀਆਂ ਚੱਲੀਆਂ ਨੇ ਅਤੇ ਹੁਣ ਵੀ ਮੈਂ ਜਾ ਕੇ ਆਇਆ ਵਾਂ, ਪਿਛਲੇ ਮਹੀਨੇ ਵਾਪਸ ਆਇਆ ਵਾਂ।
ਹੂੰ। ਜੀ।
ਦੋ ਤਿੰਨ ਛੋਟੀਆਂ ਫਿਲਮਾਂ ਬਣਾਈਆਂ ਮੈਂ ਅਤੇ ਇੱਕ ਪਿਕਚਰ ਮੇਰੀ ਹੋਰ ਆ ਰਹੀ, ਮੇਰੀ ਵੈਬ ਸੀਰੀਜ਼ ਦੀ ਝੂਠੇ ਰਿਸ਼ਤੇ 'ਚ 4, ਪਹਿਲਾਂ ਤਿੰਨ ਬਣ ਚੁੱਕੀਆਂ ਨੇ, ਚੌਥੀ ਮੈਂ ਹੁਣੇ ਕਰਕੇ ਆਇਆ ਵਾਂ, ਜਿਹੜੀ ਕਿ ਇਸ ਮੰਥ ਐਂਡ ਵਿੱਚ ਰਿਲੀਜ਼ ਹੋਏਗੀ।
ਹੂੰ। ਹੂੰ। ਜੀ। ਹੂੰ। ਹੂੰ। ਜੀ। ਸਰ, ਜਿਵੇਂ ਤੁਸੀਂ ਦੱਸਿਆ ਕਿ 2012 ਦੇ ਵਿੱਚ ਤੁਸੀਂ ਸ਼ੁਰੂਆਤ ਕੀਤੀ ਸੀਗੀ ਪਹਿਲਾਂ, ਤਾਂ ਉਸ ਸਮੇਂ ਤੇ ਹੁਣ ਦੇ ਸਮੇਂ ਦੇ ਵਿੱਚ ਤੁਹਾਨੂੰ ਡਿਫਰੈਂਸ ਲੱਗਦਾ? ਜਿਵੇਂ ਹੁਣ ਕਾਫੀ ਸਾਰੀਆਂ ਸ਼ਾਰਟ ਫਿਲਮਸ ਵੀ ਆਉਣ ਲੱਗ ਗਈਆਂ, ਵੈਬ ਸੀਰੀਜ਼ ਬਣਨ ਲੱਗ ਗਈਆਂ। ਪਹਿਲਾਂ ਇਹ ਸਭ ਕੁਝ ਨਹੀਂ ਸੀਗਾ, ਪਹਿਲਾਂ ਕੱਲੀਆਂ ਵੱਡੀਆਂ ਫਿਲਮਾਂ ਹੀ ਬਣਦੀਆਂ ਸੀਗੀਆਂ।
ਹਾਂਜੀ, ਪਹਿਲਾਂ ਇਹ ਸਭ ਕੁਛ ਸੀਗਾ ਜੀ ਕਿ ਇੱਦਾਂ ਸੀ ਕਿ ਉਦੋਂ ਫਿਲਮਾਂ ਦਾ ਇੱਕ ਟਰੈਂਡ ਸੀ, ਫੀਚਰ ਫਿਲਮਾਂ ਬਣਦੀਆਂ ਸੀਗੀਆਂ, ਕਰੇਜ਼ ਸੀ ਲੋਕਾਂ ਨੂੰ, ਸਿਨੇਮਾ ਥੀਏਟਰ 'ਚ ਜਾਂਦੀਆਂ ਸੀ।
ਜੀ। ਹੂੰ। ਹੂੰ।
ਪਰ ਹੁਣ ਕਾਫੀ ਕੰਪੀਟੀਸ਼ਨ ਵੀ ਆ ਗਿਆ, ਵੈਬ ਸੀਰੀਜ਼ ਬਹੁਤ ਬਣੀਆਂ ਲੱਗ ਪਈਆਂ, ਸ਼ਾਰਟ ਫਿਲਮਾਂ ਬਹੁਤ ਬਣਦੀਆਂ ਨੇ ਔਰ ਦੂਸਰਾ ਜਿਹੜੀਆਂ ਫੀਚਰ ਫਿਲਮ ਬਹੁਤ ਜ਼ਿਆਦਾ ਬਣ ਰਹੀਆਂ ਨੇ, ਜਿਹੜੀਆਂ ਕਿ ਅੱਜ ਦੇ ਹਾਲਾਤ ਦੇ ਮੁਤਾਬਕ ਜਿਹੜਾ ਉਹ ਫਿਲਮਾਂ ਇੰਨੀਆਂ ਨਹੀਂ ਚੱਲ ਰਹੀਆਂ ਹੈਗੀਆਂ ਜਿੰਨੀਆਂ ਬਣ ਰਹੀਆਂ ਹੈਗੀਆਂ ਨੇ।
ਬਿਲਕੁਲ। ਹੂੰ। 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 ਹੂੰ।
ਸੋ ਉਹ ਟਾਈਮ ਦੇ ਵਿੱਚ ਕਾਫੀ ਫਰਕ ਆ ਗਿਆ। ਜਿਵੇਂ ਹੁਣ OTT platform ਆ ਗਏ ਹੈ, ਐਮਾਜ਼ੋਨ ਆ ਗਿਆ, ਚੌਪਾਲ ਹੈ, ਨੈਟਫਲਿਕਸ ਹੈ, ਉੱਧਰ ਥੋੜ੍ਹਾ ਰੁਝਾਨ ਜ਼ਿਆਦਾ ਹੋ ਗਿਆ।
ਜੀ। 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 ਹੂੰ। ਹੂੰ। ਜੀ। ਹੂੰ। ਤਾਂ ਸਰ, ਤੁਹਾਡੇ ਸਫ਼ਰ ਦੀ ਗੱਲ ਕਰੀਏ ਤਾਂ ਤੁਸੀਂ ਹੁਣ ਤੱਕ ਕਿੰਨੀਆਂ ਫਿਲਮਾਂ ਬਣਾ ਚੁੱਕੇ ਹੋ?
ਮੈਂ ਜੀ ਇੱਕ ਤੇ ਫੀਚਰ ਫਿਲਮ ਤੁਹਾਨੂੰ ਦੱਸਿਆ ਬਣਾਈ ਸੀ 12 ਦੇ ਵਿੱਚ, ਉਸ ਤੋਂ ਬਾਅਦ 14-15 ਮੇਰੀਆਂ ਸ਼ਾਰਟ ਫਿਲਮਾਂ ਬਣ ਗਈਆਂ ਹੈਗੀਆਂ ਨੇ।
ਜੀ। ਓਕੇ। ਜੀ।
ਅਤੇ
ਤੇ ਜਿਵੇਂ ਤੁਸੀਂ ਫਿਲਮ ਪ੍ਰੋਡਿਊਸ ਵੀ ਕਰਦੇ ਹੋ, ਤਾਂ ਪ੍ਰੋਡਿਊਸਰ ਦਾ ਜਿਵੇਂ ਜੋ ਖਰਚਾ ਹੁੰਦਾ ਆ, ਤਾਂ ਕਦੇ ਤੁਹਾਨੂੰ ਉਹਦੇ ਵਿੱਚ ਟੈਨਸ਼ਨ ਹੁੰਦੀ ਹੈ, ਰਿਸਕ ਲੈਣਾ ਪੈਂਦਾ ਕਦੇ ਕਦੇ?
ਦੇਖੋ, ਰਿਸਕ ਤੇ ਕਦੇ ਕਦੇ ਨਹੀਂ, ਹਮੇਸ਼ਾ ਹੀ ਰਿਸਕ ਹੈਗਾ।
ਹਮੇਸ਼ਾ ਹੀ। ਹੂੰ।
ਹੁਣ ਤੁਹਾਨੂੰ ਦੱਸਿਆ ਵੀ ਜਿਸ ਤਰ੍ਹਾਂ ਦਾ ਟਾਈਮ ਆ ਗਿਆ, ਹੁਣ ਥੋੜ੍ਹਾ ਜਿਹਾ ਜਿੰਨੀਆਂ ਫਿਲਮਾਂ ਜ਼ਿਆਦਾ ਬਣਨ ਲੱਗ ਪਈਆਂ ਨੇ, ਉਨੀ ਦੇਖੀਆਂ ਨਹੀਂ ਜਾਂਦੀਆਂ ਜਿੰਨੀਆਂ ਬਣਦੀਆਂ ਨੇ।
ਜੀ। ਹੂੰ। ਜੀ।
ਹੁਣ ਥੋੜ੍ਹਾ ਰਿਸਕ ਵੱਧ ਗਿਆ ਹੈਗਾ, ਲੇਕਿਨ ਫਿਰ ਵੀ ਮੈਂ ਬਣਾ ਰਿਹਾ ਵਾਂ।
ਹੂੰ। ਹੂੰ।
ਅੱਗੇ ਮੈਂ ਬਣਾਉਂਦਾ ਸੀ ਟੈਲੀਫਿਲਮ, ਘੰਟੇ ਦੀ ਵੀ ਬਣਾ ਲੈਂਦਾ ਸੀ, ਲੇਕਿਨ ਹੁਣ ਮੈਂ ਥੋੜ੍ਹਾ ਉਹਦਾ ਡਿਊਰੇਸ਼ਨ ਥੋੜ੍ਹੀ ਘੱਟ ਕਰ ਦਿੱਤੀ ਹੈ, ਕਿਉਂਕਿ ਇੱਕ ਤਾਂ ਲੋਕਾਂ ਕੋਲ ਟਾਈਮ ਨਹੀਂ ਹੈਗਾ, ਇੱਕ ਬਹੁਤ ਫਿਲਮਾਂ ਬਣ ਰਹੀਆਂ ਹੈਗੀਆਂ ਨੇ।
ਹੂੰ। ਜੀ। ਹੂੰ। ਜੀ।
ਅਤੇ ਇਸ ਸਾਲ ਮੈਂ ਥੋੜ੍ਹਾ ਜਿਹਾ ਮਤਲਬ ਕਿ ਉਸ ਤਰੀਕੇ ਨਾਲ ਇੰਨੀਆਂ ਫਿਲਮਾਂ ਨਹੀਂ ਬਣਾਈਆਂ ਜਿੰਨੀਆਂ ਮੈਂ ਅੱਗੇ ਬਣਾਉਂਦਾ ਸੀ।
ਹੂੰ। ਜੀ।
ਸੋ ਇਹਦੇ ਨਾਲ ਥੋੜ੍ਹਾ ਜਿਹਾ ਹੁਣ ਇਹ ਵੀ ਫਰਕ ਪੈ ਗਿਆ, ਰੈਵਨਿਊ ਦਾ ਵੀ ਫਰਕ ਪੈ ਗਿਆ ਪਿਆ।
ਓਕੇ। ਹੂੰ
ਜੋ ਪਹਿਲਾਂ ਅੱਛਾ ਰੈਵਨਿਊ ਆ ਜਾਂਦਾ ਸੀ, ਹੁਣ ਉਸ ਹਿਸਾਬ ਨਾਲ ਨਹੀਂ ਆਉਂਦਾ।
ਜੀ।
ਉਹੀ ਕਾਰਨ ਹੈ ਕਿ ਜਿਹੜਾ ਇਹ ਕੰਪੀਟੀਸ਼ਨ ਇੰਨਾ ਜ਼ਿਆਦਾ ਵੱਧ ਗਿਆ ਹੈਗਾ, ਉਹੀ ਰੀਜ਼ਨ ਹੈ।
ਹੂੰ, ਬਿਲਕੁਲ। ਤੇ ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਆਪਣੀ ਰੀਅਲ ਲਾਈਫ ਦੇ ਉੱਪਰ ਵੀ ਕਾਫੀ ਸਾਰੀਆਂ ਸ਼ਾਰਟ ਫਿਲਮਸ ਬਣਾਈਆਂ ਨੇ, ਤਾਂ ਜਿਹੜੀਆਂ ਹੋਰ ਸਟੋਰੀਜ਼ ਹੁੰਦੀਆਂ ਨੇ ਉਹ ਤੁਸੀਂ ਖੁਦ ਲਿਖਦੇ ਹੋ ਜਾਂ ਕਿੱਥੋਂ ਆਈਡੀਆ ਆਉਂਦੇ ਨੇ ਉਹਦੇ?
ਦੇਖੋ, ਆਈਡੀਆਜ਼ ਜੋ ਚੱਲ ਰਿਹਾ ਸਮਾਜ ਦੇ ਵਿੱਚ, ਜਿਸ ਤਰ੍ਹਾਂ ਚੀਜ਼ਾਂ ਨਵੀਂ ਤੋਂ ਨਵੀਂ ਕੋਈ ਹੁਣ ਰੀਅਲ ਦੇਖੋ, ਜਦੋਂ ਆਪਾਂ ਇੱਥੇ ਸਮਾਜ 'ਚ ਰਹਿੰਦੇ ਹਾਂ, ਉੱਥੇ ਕੋਈ ਨਵੀਂ ਨਵੀਂ ਕੋਈ ਚੀਜ਼ ਆਉਂਦੀ ਹੈ, ਜਿੱਥੇ ਕਿਸੇ ਨਾਲ ਜਿਵੇਂ ਇੱਕ ਮੇਰੀ ਫਿਲਮ ਬਣੀ, ਨੂਰੀ ਫਿਲਮ ਬਣੀ, ਉਹ ਫਿਲਮ ਮੇਰੀ ਬਹੁਤ ਹਿੱਟ ਗਈ, 11.5 ਮਿਲੀਅਨ ਤੱਕ ਕ੍ਰਾਸ ਕਰ ਗਈ YouTube ਦੇ ਵਿੱਚ, ਔਰ ਚੌਪਾਲ 'ਤੇ ਵੀ ਬਹੁਤ ਅੱਛੀ ਚੱਲ ਰਹੀ ਹੈ ਫਿਲਮ।
ਹੂੰ ਜੀ। ਹੂੰ ਹੂੰ ਜੀ। ਹੂੰ
ਤੇ ਉਹ 'ਚ ਮੈਂ ਇੱਕ SP ਦਾ ਰੋਲ ਕੀਤਾ, ਸਟੋਰੀ ਮੇਰੀ ਲਿਖੀ, ਔਰ ਉਹਦੇ ਵਿੱਚ ਬਿਲਕੁਲ ਆਲਮੋਸਟ ਇੱਕ ਸੱਚਾਈ ਦਾ ਕੋਈ ਇੱਦਾਂ ਦਾ ਕੋਈ ਹੋਇਆ ਸੀ, ਤੇ ਜਿਹਦੇ 'ਚ ਉਹ ਇੱਕ ਗਰੀਬ ਲੜਕੀ, ਅੰਨ੍ਹੀ ਲੜਕੀ ਸੀ, ਉਹਨੂੰ ਇਨਸਾਫ ਨਹੀਂ ਮਿਲਿਆ ਸੀ।
ਹੂੰ ਹੂੰ
ਤੇ ਫਿਰ ਉੱਥੇ ਮੈਨੂੰ ਸਪੈਸ਼ਲ ਉੱਥੇ ਅਪਾਇੰਟ ਕੀਤਾ ਗਿਆ ਸੀ ਉਸ ਕੇਸ ਵਿੱਚ ਐਜ਼ ਏ SP, ਤੇ ਫਿਰ ਮੈਂ ਉਹ ਕੁੜੀ ਨੂੰ ਇਨਸਾਫ ਦਵਾਇਆ ਸੀਗਾ।
ਹੂੰ okay. ਓਕੇ।
ਉਹ ਬੜਾ ਡਿਫਰੈਂਟ ਜਿਹੀ ਕੰਸੈਪਟ ਸੀ, ਉਹ ਸਟੋਰੀ ਬਹੁਤ ਵਧੀਆ ਹੈਗੀ ਸੀ, ਕਾਫੀ ਅੱਛੀ ਚੱਲੀ।
ਹੂੰ ਹੂੰ
ਬਸ ਇੱਦਾਂ ਹੀ ਸਮਾਜ 'ਚ ਜਿਹੜੀਆਂ ਚੀਜ਼ਾਂ ਚੱਲਦੀਆਂ ਨੇ, ਮੈਂ ਦੇਖਦਾ ਸੁਣਦਾ, ਕੋਈ ਇੱਧਰੋਂ ਉੱਧਰੋਂ ਦੇਖਦਾ ਵਾਂ, ਉਹ ਫਿਰ ਮੇਰੇ ਮਾਇੰਡ 'ਚ, ਜ਼ਿਹਨ 'ਚ ਆ ਜਾਂਦੀ ਹੈ।
ਹੂੰ
ਫਿਰ ਮੈਂ ਉਹਨੂੰ ਬੇਸ ਬਣਾ ਕੇ, ਤੇ ਮੇਰੀ ਵਾਈਫ ਅਮਰਜੀਤ, ਉਹ ਵੀ ਇਹਦੇ 'ਚ ਹੈਲਪ ਕਰਦੀ ਹੈ ਕੰਸੈਪਟ ਦੇ ਵਿੱਚ, ਫਿਰ ਅੱਗੋਂ ਲਿਖਦਾ ਵਾਂ ਅਤੇ ਫਿਰ ਬਣਾਉਂਦਾ ਵਾਂ।
ਹੂੰ ਓਕੇ। ਜੀ। ਓਕੇ। ਜੀ। ਹੂੰ ਜੀ। ਤੇ ਪੰਜਾਬ ਦੇ ਟੌਪਿਕਸ ਦੇ ਉੱਤੇ ਹੀ ਮੂਵੀਜ਼ ਬਣਾਉਂਦੇ ਹੋ ਤੁਸੀਂ ਜਾਂ ਕੈਨੇਡਾ ਦੇ ਵਿੱਚ ਵੀ?
ਦੇਖੋ ਜੀ, ਅਜੇ ਤੱਕ ਤਾਂ ਮੈਂ ਪੰਜਾਬ ਦੇ ਉੱਪਰ ਹੀ ਬਣਾਈਆਂ ਹੈਗੀਆਂ ਨੇ, ਤੇ ਕੈਨੇਡਾ 'ਚ ਮੇਰਾ ਇੱਕ ਡ੍ਰੀਮ ਤੇ ਹੈਗਾ ਵੀ, ਲੇਕਿਨ ਇੱਥੇ ਕੋਈ ਪ੍ਰੋਬਲਮ ਹੈਗੀ, ਇੱਥੇ ਕਾਸਟ ਆਫ ਪ੍ਰੋਡਕਸ਼ਨ ਬਹੁਤ ਜ਼ਿਆਦਾ ਹੈਗੀ ਹੈ, ਔਰ ਇੱਥੇ ਆਰਟਿਸਟ ਵੀ ਇੰਨੇ ਅੱਛੇ ਨਹੀਂ ਮਿਲਦੇ ਹੈਗੇ ਜਿੰਨੇ ਅੱਛੇ ਆਰਟਿਸਟ ਉੱਥੇ ਸਾਡੇ ਪੰਜਾਬ ਦੇ ਵਿੱਚ ਹੈਗੇ ਨੇ।
ਹੂੰ ਜੀ। ਜੀ। ਹੂੰ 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 ਜੀ।
ਸੋ ਇੱਕ ਪ੍ਰੋਬਲਮ ਕਰਕੇ ਉੱਥੇ ਕਾਸਟ ਆਫ ਪ੍ਰੋਡਕਸ਼ਨ ਬਹੁਤ ਜ਼ਿਆਦਾ ਹੋ ਜਾਂਦੀ ਹੈ, ਤੇ ਇਸ ਕਰਕੇ ਥੋੜ੍ਹਾ ਜਿਹਾ ਮੈਂ ਵੇਟ ਕਰ ਰਿਹਾ, ਜਦੋਂ ਕੋਈ ਐਸਾ ਮੈਨੂੰ ਕੋਈ ਇਨਵੈਸਟਰ ਮਿਲ ਜਾਏ ਜਾਂ ਕੋਈ ਐਸੇ ਫੰਡਸ ਅਰੇਂਜ ਹੋ ਜਾਣ, ਬਣਾਵਾਂਗਾ, ਮੈਂ ਜ਼ਰੂਰ ਬਣਾਵਾਂਗਾ ਇੱਥੇ।
ਹੂੰ ਹੂੰ ਜੀ, ਬਿਲਕੁਲ। ਤੇ ਨਾਲੇ ਤੁਸੀਂ ਆਰਟਿਸਟ ਦੀ ਜਿਵੇਂ ਗੱਲ ਕੀਤੀ, ਤਾਂ ਹੁਣ ਤੱਕ ਤੁਸੀਂ ਕਿਹੜੇ ਕਲਾਕਾਰਾਂ ਦੇ ਨਾਲ ਕੰਮ ਕਰ ਚੁੱਕੇ ਹੋ?
ਦੇਖੋ, ਮੇਰੇ ਨਾਲ ਮੈਂ ਬੜੇ ਅੱਛੇ ਕਲਾਕਾਰਾਂ ਨਾਲ ਕੰਮ ਕੀਤਾ ਹੈਗਾ ਵੇ।
ਹੂੰ
ਮੇਰਾ ਇੱਕ ਚੀਜ਼ 'ਚ ਇੱਕ ਮੇਰੀ ਕੈਲਕੂਲੇਸ਼ਨ ਕਿ ਜਿੰਨਾ ਅੱਛਾ ਕੋਈ ਐਕਟਰ ਹੋਏਗਾ, ਨੋਨ ਐਕਟਰ ਹੋਏਗਾ, ਉਹਦੀ ਪਰਫਾਰਮੈਂਸ ਅੱਛੀ ਹੋਏਗੀ, ਓਨਾ ਹੀ ਉਨੀ ਫਿਲਮ ਜ਼ਿਆਦਾ ਅੱਛੀ ਬਣੇਗੀ।
ਜੀ। ਹੂੰ ਜੀ।
ਜਿਵੇਂ ਮੈਂ ਸਟਾਰਟਿੰਗ 'ਤੇ ਕੀਤਾ ਸੀ, ਸਤਵੰਤ ਮੈਡਮ ਬੜੇ ਪੁਰਾਣੇ ਐਕਟਰਸ ਹੈਗੇ ਨੇ ਔਰ ਬਹੁਤ ਅੱਛਾ ਕੰਮ ਕਰਦੇ ਨੇ।
ਹੂੰ
ਮੈਂ 4-5 ਫਿਲਮਾਂ ਤੇ ਉਹਨਾਂ ਨਾਲ ਹੀ ਕੀਤੀਆਂ ਹੈਗੀਆਂ ਨੇ।
ਜੀ।
ਉਸ ਤੋਂ ਬਾਅਦ ਸੀਮਾ ਕੌਸ਼ਲ ਜੀ ਨੇ, ਬੜੇ ਅੱਛੇ ਉਹ ਵੀ ਐਕਟਰਸ ਨੇ, ਤੁਸੀਂ ਦੇਖਿਆ ਬਹੁਤ ਫਿਲਮਾਂ 'ਚ ਆਉਂਦੇ ਨੇ ਪੰਜਾਬੀ ਫਿਲਮਾਂ 'ਚ।
ਹੂੰ ਬਿਲਕੁਲ। ਜੀ।
ਫਿਰ ਇਸ ਵਾਰੀ ਰਾਜ ਧਾਲੀਵਾਲ ਨੇ ਜਿਹੜੇ ਨੂਰੀ ਰਿਟਰਨ 'ਚ ਆਏ ਸੀ।
ਹੂੰ ਜੀ।
ਬਾਕੀ ਜਿਹੜੇ ਐਕਟਰ ਹੈਗੇ ਨੇ, ਉਸ ਤੋਂ ਇਲਾਵਾ ਹੋਰ ਜਿੰਨੇ ਵੀ ਫੇਮਸ ਐਕਟਰ ਹੈਗੇ, ਸੰਜੂ ਸੋਲੰਕੀ ਹੈਗਾ, ਗੁਰਿੰਦਰਾ ਹੈਗਾ, ਉਹ ਮਤਲਬ ਕਿ ਅੱਛੇ ਐਕਟਰ ਨਾਲ ਮੈਂ ਲਾਸਟ ਜਿਹੜੀ ਫਿਲਮ ਕੀਤੀ ਹੈ ਨਾ, ਉਹ ਨੂਰੀ ਰਿਟਰਨ, ਉਹਦੇ 'ਚ ਉਹਨਾਂ ਨੇ ਕੰਮ ਕੀਤਾ।
ਹੂੰ ਜੀ। ਹੂੰ ਜੀ ਜੀ
ਬਹੁਤ ਅੱਛੀ ਫਿਲਮ ਬਣੀ ਹੈ, ਅੱਛੀ ਚੱਲ ਰਹੀ ਹੈ।
ਓਕੇ ਜੀ। ਤੇ ਕਾਫੀ ਸਾਰੇ ਨਵੇਂ ਕਲਾਕਾਰ ਵੀ ਨੇ ਜਿਹੜੇ ਇੰਡਸਟਰੀ ਦੇ ਵਿੱਚ ਕਦਮ ਰੱਖਣਾ ਚਾਹੁੰਦੇ ਨੇ, ਕੀ ਤੁਸੀਂ ਉਹਨਾਂ ਨੂੰ ਵੀ ਮੌਕਾ ਦਿੱਤਾ ਹੈ, ਜਿਵੇਂ ਕਿ ਥੀਏਟਰ ਆਰਟਿਸਟ ਹੋ ਗਏ?
ਹਾਂਜੀ, ਉਹ ਦੇਖੋ ਹੁਣ ਜੋ ਮੈਂ ਸੋਚਦਾ ਪਿਆ ਵਾਂ ਕਿ ਹਾਂ, ਜਿਸ ਤਰ੍ਹਾਂ ਉਹ ਕਾਸਟ ਆਫ ਪ੍ਰੋਡਕਸ਼ਨ ਜਿਹਦੀ ਜਿੱਦਾਂ ਮੇਰੀ ਹੁੰਦੀ ਹੈ, ਜੋ ਇਨਵੈਸਟਮੈਂਟ ਹੁੰਦੀ ਹੈ, ਉਹ ਰਿਟਰਨ ਨਹੀਂ ਆਉਂਦੀ।
ਜੀ।
ਫਿਰ ਮੈਂ ਹੁਣ ਇਸ ਵਾਰੀ ਟਰਾਈ ਕੀਤੇ ਨੇ, ਨਵੇਂ ਐਕਟਰਸ ਕੀਤੇ ਨੇ ਤੇ ਉਹ ਥੀਏਟਰ ਦੇ ਐਕਟਰ ਨੇ, ਉਹਨਾਂ ਨਾਲ ਕੰਮ ਕੀਤਾ।
ਹੂੰ ਹੂੰ
ਉਹ ਇੱਕ ਮੇਰੇ ਹੋਰ ਅੱਛੇ ਬਜਟ 'ਚ ਬਣ ਗਈ ਫਿਲਮ।
ਓਕੇ।
ਦੋ ਤਿੰਨ ਬਣਾਈਆਂ ਛੋਟੀਆਂ, 5-7 ਮਿੰਟ ਦੀਆਂ ਬਣਾਈਆਂ, ਤੇ ਹੁਣ ਆਹ ਜਿਹੜੀ ਇੱਕ ਝੂਠੇ ਰਿਸ਼ਤੇ 4 ਆ ਰਹੀ ਹੈ, 20 ਮਿੰਟ ਦੀ ਹੈਗੀ ਹੈ, ਇਹਦੇ 'ਚ ਮੈਂ ਨਵੇਂ ਐਕਟਰ ਲਏ ਹੈਗੇ ਨੇ।
ਹੂੰ ਹੂੰ ਓਕੇ ਜੀ। ਤੇ ਕੀ ਤੁਹਾਨੂੰ ਲੱਗਦਾ ਹੈ ਕਿ ਨਵੇਂ ਕਲਾਕਾਰਾਂ ਨਾਲ ਕੰਮ ਕਰਨਾ ਸੌਖਾ ਹੈ ਜਾਂ ਫਿਰ ਪੁਰਾਣੇ ਹੰਢੇ ਹੋਏ ਕਲਾਕਾਰਾਂ ਨਾਲ ਕੰਮ ਕਰਨਾ ਸੌਖਾ ਹੈ?
ਦੇਖੋ ਜੀ, ਪੁਰਾਣਿਆਂ ਨਾਲ ਤੇ ਸੌਖਾ ਹੀ ਹੈਗਾ ਵੀ ਉਹਨਾਂ ਨੂੰ ਐਕਸਪੀਰੀਅੰਸ ਬੜਾ ਹੈ, ਬੜਾ ਉਹਨਾਂ ਫਿਲਮਾਂ ਕੀਤੀਆਂ ਹੈਗੀਆਂ ਨੇ, ਉਹ ਹਰ ਚੀਜ਼ ਸਮਝਦੇ ਵੀ ਨੇ ਤੇ ਉਹ ਉਸ ਹਿਸਾਬ ਨਾਲ ਪਰਫਾਰਮੈਂਸ ਹੁੰਦੀ, ਕੋਈ ਟੇਕ ਜ਼ਿਆਦਾ ਨਹੀਂ ਲੈਣੇ ਪੈਂਦੇ।
ਹੂੰ ਜੀ। ਹੂੰ ਹੂੰ
ਹਾਂ, ਨਵਿਆਂ 'ਚ ਥੋੜ੍ਹਾ ਜਿਹਾ ਟੇਕ ਜ਼ਿਆਦਾ, ਦੋ ਤਿੰਨ ਜ਼ਿਆਦਾ ਲੈਣੇ ਪੈਂਦੇ ਨੇ, ਸਮਝਾਉਣਾ ਪੈਂਦਾ ਜਦੋਂ ਡਾਇਰੈਕਸ਼ਨ ਹੁੰਦੀ ਹੈ, ਫਿਲਮ ਬਣਦੀ ਹੈ, ਤੇ ਖੈਰ ਸਮਝ ਜਾਂਦੇ ਨੇ, ਲੇਕਿਨ ਉਹ ਇਹ ਹੈ ਕਿ ਉਹ ਵੀ ਚੱਲ ਸਕਦੇ ਨੇ ਅੱਗੋਂ।
ਜੀ। ਹੂੰ ਓਕੇ। ਹੂੰ ਹੂੰ ਹੂੰ
ਮੈਂ ਇਹੀ ਸੋਚਦਾ, ਪ੍ਰੈਫਰੈਂਸ ਉਹਨਾਂ ਨੂੰ ਦਿੱਤੀ ਜਾਏਗੀ।
ਜੀ। ਤੇ ਜਿਹੜੇ ਮਸ਼ਹੂਰ ਕਲਾਕਾਰ ਨੇ, ਕੀ ਉਹਨਾਂ ਦੇ ਵਿੱਚ ਫਿਰ ਐਟੀਟਿਊਡ ਵਗੈਰਾ ਵੀ ਆ ਜਾਂਦਾ ਹੈ?
ਹਾਂਜੀ, ਆ ਤਾਂ ਜਾਂਦਾ ਹੈ ਜੀ, ਤੁਹਾਨੂੰ ਵੀ, ਤੁਸੀਂ ਵੀ ਸਮਝਦੇ ਹੋਵੋਗੇ, ਪਰ ਕਈ ਬਹੁਤ ਅੱਛੇ ਨੇ, ਐਸੀ ਗੱਲ ਨਹੀਂ ਹੈਗੀ।
ਹੂੰ ਓਕੇ।
ਦੇ ਕੋਆਪਰੇਟ, ਬੜਾ ਕੋਆਪਰੇਟ ਕਰਦੇ ਨੇ, ਕੋਈ ਇੰਨਾ ਐਟੀਟਿਊਡ ਨਹੀਂ ਹੁੰਦਾ।
ਹੂੰ ਹੂੰ
ਪਰ ਕਈਆਂ 'ਚ ਤੁਸੀਂ ਦੇਖੋ ਹੁੰਦਾ, ਹਿਊਮਨ ਨੇਚਰ ਹੈਗੀ ਹੈ, ਹੋ ਜਾਂਦਾ ਕਿਸੇ 'ਚ ਠੀਕ ਹੁੰਦਾ।
ਜੀ ਜੀ।
ਕੁਛ ਇੱਦਾਂ ਦੀ ਐਗਜ਼ਾਮਪਲ ਵੀ ਮੇਰੇ ਸਾਹਮਣੇ ਆਈ ਹੈ ਵੀ ਮੈਂ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਨੂੰ ਦੁਬਾਰਾ ਰਿਵਿਊ ਕੀਤਾ ਇਸ ਚੀਜ਼ਾਂ ਨੂੰ ਕਿ ਕੋਈ ਨਵੇਂ ਐਕਟਰਾਂ 'ਚ ਜ਼ਿਆਦਾ ਹੁਣ ਕੰਮ ਕੀਤਾ ਜਾਵੇ, ਜਿਹੜੀ ਮੇਰੀ ਨੈਕਸਟ ਪਾਲਿਸੀ।
ਹੂੰ ਓਕੇ। Okay okay. ਤੇ ਹੁਣ ਤੱਕ ਦੇ ਸਫ਼ਰ ਦੇ ਵਿੱਚ ਕੋਈ ਇਹੋ ਜਿਹਾ ਕਿੱਸਾ ਤੁਸੀਂ ਸਾਂਝਾ ਕਰਨਾ ਚਾਹੁੰਦੇ ਹੋਵੋਗੇ ਜਿਹੜਾ ਤੁਸੀਂ ਬਹੁਤ ਹੀ ਔਖਾ ਸਮਾਂ ਆਇਆ ਹੋਵੇ ਤੇ ਤੁਸੀਂ ਹਾਰ ਮੰਨਣ ਦੇ ਕਰੀਬ ਤੁਸੀਂ ਪਹੁੰਚ ਗਏ ਹੋਵੋ?
ਇਸ ਤਰ੍ਹਾਂ ਜੀ, ਮੈਂ ਹਾਰ ਤੇ ਨਹੀਂ ਮੰਨਣ ਵਾਲਾ ਹੈਗਾ, ਪਰ ਸਾਡੀ ਜਿਹੜੀ ਇੱਕ ਲਾਸਟ ਮੇਰੀ ਫਿਲਮ ਬਣੀ ਸੀ, ਜਿਹੜੀ ਨੂਰੀ ਰਿਟਰਨ ਬਣੀ ਸੀ, ਉਹ ਫਿਲਮ ਦਾ ਇੱਕ ਸੀਨ ਸੀ ਜੀ।
ਜੀ ਜੀ ਜੀ। ਹਾਂਜੀ।
ਉਹ ਸੀਨ ਜਿਹੜਾ ਸੀ ਉਹ ਬੜਾ ਜ਼ਬਰਦਸਤ ਸੀਨ ਸੀ। ਉਹਨੂੰ ਡਿਜ਼ਾਈਨ ਮੈਂ ਆਪ ਖੁਦ ਕੀਤਾ ਸੀ।
ਓਕੇ।
ਇੱਕ ਜਿਹੜਾ ਮਿਨਿਸਟਰ ਦਾ ਮੁੰਡੇ ਦੀ ਜਿਹੜੀ ਡੈਥ ਹੋ ਜਾਂਦੀ ਹੈ ਤੇ ਉਹਦਾ ਕ੍ਰੀਮੇਸ਼ਨ ਹੋਣੀ ਸੀ, ਉਹਦੀ ਸੰਸਕਾਰ ਹੋਣਾ ਸੀ ਉਹਦਾ, ਤੇ ਉਹ ਮੈਂ ਸੀਨ ਚਾਹੁੰਦਾ ਸੀ ਕਿ ਉਹ ਪ੍ਰੋਪਰ ਟਾਈਮ ਦੇ ਉੱਤੇ ਹੋਵੇ, ਜਿਵੇਂ ਸੂਰਜ ਢਲਦਾ ਹੈ, ਤੇ ਉਹਨੂੰ ਡਿਜ਼ਾਈਨ ਕੀਤਾ ਸੀ ਵੀ ਆਪਾਂ ਜਦੋਂ ਅੱਗ ਜਲੇਗੀ, ਉਹਦੇ 'ਚੋਂ ਐਕਟਰ ਦਾ, ਦੋ ਐਕਟਰ ਨੇ, ਉਹਨਾਂ ਨੇ ਪਰਫਾਰਮ ਕਰਨਾ ਸੀ।
ਹੂੰ ਓਕੇ। ਹੂੰ ਜੀ ਜੀ ਜੀ। ਹੂੰ
ਡਾਇਲੌਗ ਬਹੁਤ ਅੱਛੇ ਸੀਗੇ।
ਜੀ। ਹੂੰ
ਉੱਥੇ ਪਿੰਡ ਦੀ ਸੀ, ਪਾਤੜਾਂ ਪਿੰਡ ਸ਼ੂਟਿੰਗ ਕੀਤੀ ਸੀ ਉਹ, ਤੇ ਉੱਥੇ ਉਹ ਸਿਸਟਮ ਚੱਲਦਾ ਨਹੀਂ ਜਿਹੜਾ ਗੂਗਲ ਦਾ ਹੈਗਾ ਸੀਗਾ, ਉਹ ਥੋੜ੍ਹਾ ਵੀਕ ਸੀ ਉੱਥੇ, ਤੇ ਉਹ ਅਸੀਂ ਘੁੰਮਦੇ ਰਹੇ, ਘੰਟਾ ਡੇਢ ਘੰਟਾ ਸਾਡਾ ਵੇਸਟ ਹੋ ਗਿਆ, ਤੇ ਉਧਰੋਂ ਹਨੇਰਾ ਪੈਣਾ ਸ਼ੁਰੂ ਹੋ ਗਿਆ।
ਜੀ। ਹੂੰ ਓਕੇ। ਹੂੰ
ਤੇ ਮੈਂ ਪਹਿਲਾਂ ਸੋਚਿਆ ਕਿ ਮੈਂ ਛੱਡ ਦੇਵਾਂ ਇਹਨੂੰ, ਮੈਂ ਨਾ ਕਰਾਂ ਇਹਨੂੰ ਸੀਨ ਨੂੰ।
ਹੂੰ
ਪਰ ਸ਼ਡਿਊਲ ਬੜਾ ਟਾਈਟ ਸੀ, ਐਕਟਰਾਂ ਦਾ ਵੀ ਸੀ।
ਜੀ।
ਫਿਰ ਮੈਂ ਕਿਹਾ ਚਲੋ ਪਹੁੰਚ ਜਾਂਦੇ ਹਾਂ।
ਹੂੰ
ਉਹ ਫਿਰ ਚਲੋ ਪਹੁੰਚ ਤੇ ਗਏ, ਸੀਨ ਵੀ ਕੁਦਰਤੀ ਗੱਲ ਹੈ, ਰੱਬ ਨੇ ਸਾਥ ਦਿੱਤਾ। ਤੇ ਉੱਥੇ ਮੈਂ ਬੜਾ ਡਿਸਹਰਟ ਜਿਹਾ ਹੋ ਗਿਆ ਸੀ, ਮਤਲਬ ਕਿ ਫਿਰ ਉਹ ਕੁਦਰਤੀ ਸ਼ਾਇਦ ਉਹ ਸੀਨ ਬਹੁਤ ਹੀ ਅੱਛਾ ਹੋ ਗਿਆ, ਠੀਕ ਬਣ ਗਿਆ।
ਹੂੰ ਓਕੇ। ਹੂੰ
ਮੈਂ ਉਸ ਤੋਂ ਸ਼ੂਟਿੰਗ ਫਿਰ ਕੈਂਸਲ ਕਰਨ ਲੱਗਾ ਸੀ। ਮੈਂ ਕਹਿ ਦਿੱਤਾ ਜੀ ਮੈਂ ਨਹੀਂ ਕਰੂੰਗਾ ਕੰਮ।
ਹੂੰ ਓਕੇ।
ਮੇਰੇ ਜਿੰਨੇ ਵੀ ਸੀ, ਮੈਂ ਕਿਹਾ ਮੈਂ ਅੱਜ ਮੇਰਾ ਕੋਈ ਮੂਡ ਨਹੀਂ ਹੈ।
ਹੂੰ
ਤੇ ਫਿਰ ਚਲੋ ਜਦੋਂ ਮੈਂ ਦੇਖਿਆ ਸੀਨ ਸੂਨ, ਫਿਰ ਚਲੋ ਠੀਕ ਹੋ ਗਿਆ, ਸਾਰਿਆਂ ਨੇ ਸਮਝਾਇਆ ਚਲੋ ਕੋਈ ਗੱਲ ਨਹੀਂ ਜੀ, ਅਸੀਂ ਫਿਰ ਰੀਸ਼ੂਟ ਕਰ ਲਾਂਗੇ ਜੇ ਕੋਈ ਇੱਦਾਂ ਦੀ ਵਾਕਈ ਪ੍ਰੋਬਲਮ ਹੋਈ।
ਹੂੰ ਜੀ ਜੀ ਜੀ। ਹੂੰ
ਪਰ ਐਨੀਵੇ ਉਦੋਂ ਮੈਂ ਇੱਕ ਵਾਰੀ ਇਸ ਤਰ੍ਹਾਂ ਜ਼ਰੂਰ ਹੋਇਆ ਸੀ।
ਓਕੇ।
ਤੇ ਬਾਕੀ ਅਦਰਵਾਈਜ਼ ਮੈਂ ਪ੍ਰੋਡਕਸ਼ਨ ਦਾ ਕੰਮ ਬੜਾ ਔਖਾ ਜੀ, ਲੇਕਿਨ ਮੈਂ ਫਿਰ ਵੀ ਕਦੀ ਉਹ 'ਚ ਇੰਜੋਏ ਕਰਦਾ ਵਾਂ।
ਜੀ। ਹੂੰ ਹੂੰ
ਮੈਂ ਨਹੀਂ ਮਤਲਬ ਉਹ 'ਚ ਹੁੰਦਾ, ਉਹ ਸਿਰਦਰਦੀ ਤਾਂ ਹੁੰਦੀ, ਉਹ 'ਚ ਸਭ ਕੁਛ ਹੁੰਦਾ ਹੈਗਾ ਵੇ।
ਬਿਲਕੁਲ। ਹੂੰ
ਪਰ ਠੀਕ ਹੈ, ਮੇਰਾ ਪੈਸ਼ਨ ਹੈ ਅਤੇ ਮੈਂ ਉਹ 'ਚ ਇੰਜੋਏ ਕਰਦਾ, ਐਡਜਸਟ ਕਰਦਾ।
ਹੂੰ ਜੀ। ਤੇ ਤੁਹਾਡਾ ਪਰਿਵਾਰ ਵੀ ਪੂਰਾ ਸਾਥ ਦਿੰਦਾ ਆ?
ਹਾਂਜੀ, ਮੇਰਾ ਪਰਿਵਾਰ ਵੀ ਪੂਰਾ ਸਾਥ ਦਿੰਦਾ ਹੈ। ਮੇਰਾ ਪਰਿਵਾਰ ਤਾਂ ਇੱਥੇ ਕੈਨੇਡਾ 'ਚ ਹੀ ਰਹਿੰਦੇ ਜ਼ਿਆਦਾ ਟਾਈਮ, ਅਤੇ ਉਹ ਫਿਰ ਆਉਣਾ ਜਾਣਾ ਪੈਂਦਾ, ਥੋੜ੍ਹੀ ਉਹ ਦਿੱਕਤ ਹੁੰਦੀ ਹੈ ਫੈਮਿਲੀ ਛੱਡ ਕੇ ਜਾਣਾ।
ਹੂੰ ਓਕੇ। ਹੂੰ ਜੀ ਜੀ ਜੀ। ਹੂੰ
ਅਤੇ ਉਹਦੇ 'ਚ ਥੋੜ੍ਹਾ ਜਿਹਾ ਉਹ ਕਹਿੰਦੇ ਵੀ ਨੇ ਕਿ ਇਸ ਤਰ੍ਹਾਂ ਨਹੀਂ, ਇੱਥੇ ਕਰ ਲਿਆ ਕਰੋ।
ਹੂੰ ਹਾਂਜੀ।
ਉਹ ਮੈਂ ਤੁਹਾਨੂੰ ਪ੍ਰੋਬਲਮ ਦੱਸੀ ਹੈਗੀ ਹੈ, ਲੇਕਿਨ ਫਿਰ ਵੀ ਕੋਆਪਰੇਟ ਕਰਦਾ ਮੇਰਾ।
ਜੀ। ਕੋਆਪਰੇਟ ਕਰਦੇ ਆ। ਤੇ ਜਿਵੇਂ ਤੁਸੀਂ ਪੰਜਾਬ ਦੇ ਵਿੱਚ ਜਾਂਦੇ ਹੋ, ਸ਼ਾਰਟ ਫਿਲਮਸ ਜਿਵੇਂ ਤੁਸੀਂ ਦੱਸਿਆ ਕਾਫੀ ਸਾਰੀਆਂ ਬਣਾਈਆਂ, ਤਾਂ ਇੱਕ ਸ਼ਾਰਟ ਫਿਲਮ ਬਣਾਉਣ ਨੂੰ ਕਿੰਨੇ ਮਹੀਨੇ ਲੱਗਦੇ ਨੇ?
ਨਹੀਂ ਨਹੀਂ, ਜੇ ਟਾਈਮ ਸ਼ਾਰਟ ਨਹੀਂ ਲੱਗਦਾ ਜੀ, 7 ਦਿਨ ਤੋਂ, ਹਫ਼ਤੇ ਤੋਂ ਲੈ ਕੇ 10 ਦਿਨ 'ਚ ਸ਼ੂਟ ਹੋ ਜਾਂਦਾ ਹੈਗਾ।
ਮਹੀਨਾ ਨਹੀਂ ਲੱਗਦਾ। ਓਕੇ। ਓਕੇ, ਠੀਕ ਹੈ।
ਡਿਊਰੇਸ਼ਨ 'ਤੇ ਤੁਹਾਡੀ ਡਿਪੈਂਡ ਕਰਦਾ ਹੈਗਾ।
ਹੂੰ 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 ਓਕੇ।
ਅਤੇ ਜਿਹੜੀ ਜਿਹੜੀ ਟੈਲੀਫਿਲਮ ਘੰਟੇ ਦੀ ਹੁੰਦੀ ਮੇਰੀ, ਉਹਨੂੰ ਹਫ਼ਤੇ 10 ਦਿਨ 'ਚ ਹੋ ਜਾਂਦੀ, ਬਣ ਜਾਂਦੀ, ਮਤਲਬ ਸ਼ੂਟਿੰਗ ਹੋ ਜਾਂਦੀ ਹੈ।
ਹੂੰ ਓਕੇ। ਜੀ। ਹੂੰ ਹੂੰ ਹੂੰ
ਉਸ ਤੋਂ ਬਾਅਦ ਜਿਹੜਾ ਪੋਸਟ ਪ੍ਰੋਡਕਸ਼ਨ ਹੈ ਉਹਨੂੰ ਮਹੀਨਾ ਕੁ ਲੱਗ ਜਾਂਦਾ ਹੈਗਾ।
ਜੀ। ਹੂੰ। ਤੇ ਜਿਹੜੀ ਫਿਰ ਪੋਸਟ ਪ੍ਰੋਡਕਸ਼ਨ ਵਗੈਰਾ ਉਹ ਸਾਰੀ ਟੀਮ ਆ, ਉਹ ਵੀ ਸਾਰੀ ਤੁਸੀਂ ਮੈਨੇਜ ਕਰਦੇ ਹੋ ਉਹਨਾਂ ਨੂੰ ਵੀ?
ਹਾਂਜੀ ਹਾਂਜੀ, ਉੱਥੇ ਮੇਰਾ ਆਪਣਾ ਸਟੂਡੀਓ ਵੀ ਹੈ, ਪਾਰਟਨਰਸ਼ਿਪ 'ਚ ਹੀ ਹੈਗਾ।
ਓਕੇ। ਹੂੰ
ਉਹ ਸਾਰਾ ਮੇਰਾ ਕੰਮ ਸਟੂਡੀਓ 'ਚ ਹੁੰਦਾ ਉੱਥੇ, ਆਪਣੇ ਸਟੂਡੀਓ 'ਚ ਹੁੰਦਾ ਹੈਗਾ।
ਓਕੇ। ਜੀ। ਤੇ ਇਹਦੇ ਨਾਲ ਹੀ ਜਿਵੇਂ ਕਿ ਆਪਾਂ ਜੇ ਦਿਲਜੀਤ ਦੋਸਾਂਝ ਦੀ ਗੱਲ ਕਰੀਏ, ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ ਉਹ, ਤੇ ਗਲੋਬਲੀ ਉਹਨਾਂ ਦਾ ਨਾਮ ਹੋ ਚੁੱਕਿਆ। ਹੁਣੇ ਉਹਨਾਂ ਦਾ ਜਿਹੜਾ ਦਿਲੂਮੀਨਾਤੀ ਟੂਰ ਹੈ ਉਹ ਵੀ ਖਤਮ ਹੋਇਆ, ਤਾਂ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਦਿਲਜੀਤ ਦੋਸਾਂਝ ਨੂੰ ਲੈ ਕੇ?
ਦਿਲਜੀਤ ਦੋਸਾਂਝ ਬਾਰੇ ਤੇ ਮੇਰੀ ਤੇ ਬਹੁਤ ਹੀ ਅੱਛਾ ਉਸ ਲੜਕੇ ਨੇ ਜਿੰਨੀ ਮਿਹਨਤ ਕੀਤੀ, ਮੈਂ ਉਹਨੂੰ ਸ਼ੁਰੂ ਤੋਂ ਜਾਣਦਾ ਵਾਂ।
ਹੂੰ ਜੀ।
ਜਦੋਂ ਤੁਹਾਨੂੰ ਮੈਂ ਦੱਸਿਆ ਸਾਡੀ ਫਿਲਮ ਆ ਰਹੀ ਸੀ ਕੰਟਰੋਲ ਬਾਜੀ ਕੰਟਰੋਲ, ਉਹਨਾਂ ਦੀ ਰਿਲੀਜ਼ ਹੋ ਰਹੀ ਸੀ ਫਿਲਮ ਆਪਣੀ ਜੱਟ ਐਂਡ ਜੂਲੀਅਟ, ਤੇ ਉਹ ਸਾਡਾ ਇਕੱਠੇ ਪ੍ਰੋਗਰਾਮ ਸੀ ਜਲੰਧਰ ਜਿਮਖਾਨਾ ਕਲੱਬ 'ਚ, ਤੇ ਮੈਨੂੰ ਉੱਥੇ ਮਿਲੇ ਸੀ ਇਹ ਦਿਲਜੀਤ।
ਹਾਂਜੀ। ਜੱਟ ਐਂਡ ਜੂਲੀਅਟ। ਓਕੇ। ਜੀ। ਓਕੇ।
ਤੇ ਵਾਕਿਆ ਇਹ ਗੱਲ ਤੇ ਬੜੀ ਇਹ ਕਿ ਉਹ ਬੜਾ ਨਿਮਾਣਾ ਜਿਹਾ ਆਦਮੀ ਹੈ ਮੁੰਡਾ, ਲੇਕਿਨ ਉਹਨੂੰ ਬੜੀ ਮਿਹਨਤ ਕਰ ਰਿਹਾ ਸੀ ਉਹ ਉੱਥੇ।
ਹੂੰ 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 ਜੀ।
ਲੇਕਿਨ ਇਹ ਉਹਦੀ ਮਿਹਨਤ ਇੰਨੀ ਜ਼ਿਆਦਾ ਕੀਤੀ, ਉਹ ਬਾਲੀਵੁੱਡ ਹਾਲੀਵੁੱਡ 'ਚ ਚਲਾ ਗਿਆ।
ਹੂੰ
ਅੱਜ ਦੇਖੋ ਜਿੰਨੇ ਉਹ ਟੂਰ ਕਰ ਰਿਹਾ, ਜਿੰਨੇ ਉਹਦੇ ਸ਼ੋਅ ਚੱਲ ਰਹੇ ਨੇ, ਅਖਾੜੇ ਚੱਲ ਰਹੇ ਨੇ, ਤੇ ਕਿਸ ਲੈਵਲ ਤੱਕ ਪਹੁੰਚ ਗਿਆ ਇੱਕ ਸਰਦਾਰ ਮੁੰਡਾ।
ਹੂੰ ਜੀ। ਹੂੰ
ਔਰ ਉਹਨੇ ਸਾਡਾ ਪੰਜਾਬ ਦਾ ਨਾਂ ਰੋਸ਼ਨ ਕੀਤਾ ਸਾਰੇ ਵਰਲਡ ਦੇ ਵਿੱਚ।
ਬਿਲਕੁਲ। ਹੂੰ
ਉਹਦੀ ਇੰਨੀ ਤਾਰੀਫ ਹੋਈ ਹੈ, ਇੰਨਾ ਕੁਛ ਕਰਦਾ ਹੈਗਾ।
ਹੂੰ
ਤੇ ਮੈਨੂੰ ਇਹਦੇ ਬਾਰੇ ਥੋੜ੍ਹਾ ਜਿਹਾ ਇੱਕ ਜ਼ਰੂਰ ਆਉਂਦਾ ਹੈ ਕਿ ਜਿਸ ਤਰ੍ਹਾਂ ਉਹ ਅੱਜ ਦੀ ਡੇਟ 'ਚ ਜਿੱਦਾਂ ਉਹ ਪੈਸਾ ਡਿਮਾਂਡ ਕਰਦੇ ਨੇ, ਮੇਰਾ ਵੀ ਮਨ ਸੀ ਉਹਦੇ ਨਾਲ ਫਿਲਮ ਬਣਾਉਣ ਦਾ। ਉਦੋਂ ਮੈਂ ਗੱਲ ਕੀਤੀ ਵੀ ਸੀ ਉਹਦੇ ਨਾਲ, ਉਦੋਂ ਨਵਾਂ ਨਵਾਂ ਸਟਾਰਟ ਹੋਇਆ ਸੀ ਤੇ ਕਹਿੰਦਾ ਸੀ ਮੈਂ ਜ਼ਰੂਰ ਕਰਾਂਗਾ। ਮੈਂ ਕਿਹਾ ਸੀ ਮੇਰਾ ਬੇਟਾ ਹੈਗਾ ਛੋਟਾ ਤੇ ਇਹ ਤੇਰੇ ਗਾਣੇ ਸੁਣਦਾ। ਉਦੋਂ ਪਹਿਲਾ ਗਾਣਾ ਆਇਆ ਸੀ ਇਹਦਾ, ਰਿਲੀਜ਼ ਹੋਇਆ ਸੀ, ਦਿਲ ਸਾਡੇ ਨਾਲ ਲਾ ਲੈ, ਲੋਕ ਲੋਕ ਸਾਨੂੰ ਬੋਲ ਰਹੇ ਹੁੰਦੇ, ਤੇ ਮੇਰਾ ਬੇਟਾ ਬੜਾ ਖੁਸ਼ ਹੋ ਕੇ ਸੁਣਦਾ ਸੀ, ਉਹ 2-3 ਸਾਲ ਦਾ ਸੀ। ਫਿਰ ਮੈਂ ਉਹਨੂੰ ਉੱਥੇ ਮਿਲਾਇਆ, ਮੈਂ ਕਿਹਾ ਤੇਰਾ ਗਾਣਾ ਬੜਾ ਸੁਣਦਾ। ਉਹ ਫਿਰ ਸਟੇਜ ਤੇ ਉਹਨੂੰ ਲੈ ਗਿਆ ਸੀਗਾ। ਫਿਰ ਉਹਨੇ ਕਿਹਾ ਭਾਜੀ ਤੁਹਾਡੇ ਨਾਲ ਜ਼ਰੂਰ ਕਰਾਂਗੇ। ਫਿਰ ਉਹ ਖੈਰ ਇੰਨਾ ਫਰਕ ਪੈ ਗਿਆ, ਅਸੀਂ ਬੰਦ ਕਰਤਾ ਸੀ ਆਪਣਾ ਤੇ ਉਹ ਅੱਗੇ ਦੇ ਅੱਗੇ ਪਹੁੰਚ ਗਿਆ। ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਹਾਂ ਵੀ ਉਹਨੂੰ ਥੋੜ੍ਹਾ ਪੰਜਾਬ ਦੇ ਵਿੱਚ ਕੁਛ ਨਾ ਕੁਛ ਕਰਨਾ ਚਾਹੀਦਾ। ਦੇਖੋ ਹੁਣ ਕੰਟਰੋਵਰਸੀ ਤੇ ਇੰਨੀਆਂ ਹੋ ਰਹੀਆਂ, ਦਿਲਜੀਤ ਬਾਰੇ ਕਿੰਨੀਆਂ ਹੋ ਰਹੀਆਂ, PM ਸਾਹਿਬ ਨੂੰ ਮਿਲਿਆ ਉੱਥੇ ਹੋਈਆਂ, ਉਹ ਨਹੀਂ ਹੋਈਆਂ। ਲੇਕਿਨ ਇਹ ਗੱਲ ਜ਼ਰੂਰ ਹੈ ਕਿ ਜੇ ਪੰਜਾਬ ਨੂੰ ਨਹੀਂ ਭੁੱਲਣਾ ਚਾਹੀਦਾ ਜਿੱਥੇ ਉਹ ਸਟਾਰਟ ਹੋਇਆ ਸੀ, ਜਿੱਥੋਂ ਉਹਨੂੰ ਸਟਾਰਟ ਮਿਲਿਆ, ਜਿੱਥੋਂ ਉਹਨੂੰ ਇੰਨੀ ਇੰਨੀ ਪਬਲਿਸਿਟੀ ਮਿਲੀ, ਇੰਨਾ ਲੋਕਾਂ ਦਾ ਪਿਆਰ ਮਿਲਿਆ। ਤੇ ਉਹਦੇ 'ਚ ਜਿਹੜੀ ਇਹਨਾਂ ਦੀ ਡਿਮਾਂਡ, ਜਿਹੜੀ ਇੱਕੋ ਮੈਨੂੰ ਪ੍ਰੋਬਲਮ ਹੈਗੀ ਹੈ ਨਾ, ਹੋਰ ਵੀ ਬੜੇ ਵੱਡੇ ਐਕਟਰ ਜਿਹੜੇ ਬਣ ਗਏ ਨੇ, ਪੈਸੇ ਦੀ ਡਿਮਾਂਡ ਬਹੁਤ ਕਰਦੇ ਨੇ, ਬਹੁਤ ਜ਼ਿਆਦਾ ਮੰਗਣ ਲੱਗੇ, ਕਿਉਂਕਿ ਅੱਗੋਂ ਜੇ ਪ੍ਰੋਡਿਊਸਰ ਨੂੰ ਦੇਖੋ ਕੋਈ ਉਹਦਾ ਫਾਇਦਾ ਨਹੀਂ ਹੁੰਦਾ, ਨੁਕਸਾਨ ਹੁੰਦਾ। ਫਿਰ ਉਹ ਪ੍ਰੋਡਿਊਸਰ ਦਾ ਜੇ ਤੁਸੀਂ ਨਹੀਂ ਸੋਚੋਗੇ ਤੇ ਫਿਰ ਪ੍ਰੋਡਿਊਸਰ ਰਿਪੀਟ ਕਿੱਦਾਂ ਹੋਏਗਾ? ਚਲੋ ਮੈਂ ਤਾਂ ਦੇਖੋ ਕਿਸੇ ਤਰੀਕੇ ਵੀ ਕਰੀ ਜਾਂਦਾ ਜੋ ਕਰਦਾ, ਪਰ ਫਿਰ ਵੀ ਮੈਨੂੰ ਵੀ ਅੱਜ ਆ ਗਿਆ ਕਿ ਮੈਂ ਇੰਨੀਆਂ ਫਿਲਮਾਂ ਬਣਾ ਰਿਹਾ ਵਾਂ ਤੇ ਜੇ ਨੁਕਸਾਨ ਹੋਣ ਲੱਗ ਪਏਗਾ ਤੇ ਫਿਰ ਕਿੱਦਾਂ ਕਰਾਂਗੇ ਕੰਮ? ਸੋ ਇਹਨਾਂ ਲੋਕਾਂ ਨੂੰ ਥੋੜ੍ਹਾ ਧਿਆਨ ਦੇਣਾ ਚਾਹੀਦਾ ਪੰਜਾਬ ਕਰਕੇ ਕਿ ਪੰਜਾਬੀ ਫਿਲਮ ਬਣਦੀ ਹੈ ਔਰ ਪੰਜਾਬੀ ਫਿਲਮਾਂ ਅੱਛੀਆਂ ਬਣਦੀਆਂ।
ਜੀ ਬਿਲਕੁਲ, ਤੁਸੀਂ ਜਿਵੇਂ ਕਿਹਾ ਦਿਲਜੀਤ ਦੋਸਾਂਝ ਨੂੰ ਪੰਜਾਬ ਵੱਲ ਧਿਆਨ ਦੇਣਾ ਚਾਹੀਦਾ ਆ। ਰੀਸੈਂਟਲੀ ਉਹਨਾਂ ਨੇ ਇੰਡੀਆ ਦੇ ਵਿੱਚ ਹਰ ਕਿਤੇ ਸ਼ੋਅ ਕੀਤੇ ਸੀਗੇ।
ਅੱਜ ਉਹਨੇ ਚੰਡੀਗੜ੍ਹ ਸ਼ੋਅ ਕੀਤੇ, ਲੁਧਿਆਣੇ ਸ਼ੋਅ ਕੀਤਾ ਹੈਗਾ। ਮੇਰਾ ਸਿਰਫ ਕੰਸਰਨ ਇਹ ਸੀ ਕਿ ਜਿਹੜੀ ਜਿਸ ਲੈਵਲ ਤੇ ਉਹ ਪਹੁੰਚ ਗਿਆ, ਉਹਦੇ ਨਾਲ ਟੀਮ ਹੈ, ਉਹ ਨਾਲ ਇੰਨੇ ਬੰਦੇ ਕੰਮ ਕਰ ਰਹੇ ਨੇ, ਉਹਨਾਂ ਦੇ ਮੁਤਾਬਕ ਚੱਲਣਾ ਪੈਂਦਾ। ਫਿਰ ਇਹਨਾਂ ਦੀਆਂ ਟਰਮਸ ਕੰਡੀਸ਼ਨਸ ਹੈਗੀਆਂ ਨੇ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ। ਸੋ ਮੇਰਾ ਮਤਲਬ ਕਿ ਅੱਜ ਤੁਸੀਂ ਕਹੋਗੇ ਜੀ ਫੀਚਰ ਫਿਲਮ ਕਰਨੀ ਹੈ ਤੇ ਮੇਰਾ ਖਿਆਲ ਜੋ ਪੈਸੇ ਮੰਗਦਾ ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ। ਸੋ ਉਹ ਬੜਾ ਇੱਕ ਚੀਜ਼ ਦਾ ਥੋੜ੍ਹਾ ਜਿਹਾ ਨਾ ਹੋ ਜਾਂਦਾ ਹੈਗਾ। ਦੇਖੋ ਮੈਂ ਜਿਵੇਂ ਰਾਜ ਬੱਬਰ ਸੀ, ਪੰਜਾਬੀ ਫਿਲਮਾਂ ਨੇ ਬਹੁਤ ਕੀਤੀਆਂ, ਬੜਾ ਅੱਛਾ ਐਕਟਰ, ਬੜਾ ਹੀ ਕੰਮ ਕੀਤਾ, ਬੜੀਆਂ ਫਿਲਮਾਂ ਬਣੀਆਂ। ਲੇਕਿਨ ਉਹਨੇ ਇੱਕ ਵਾਰ ਅਨਾਉਂਸ ਕੀਤਾ ਸੀ ਮੈਂ ਸਾਲ 'ਚ ਇੱਕ ਵਾਰੀ ਪੰਜਾਬੀ ਫਿਲਮ ਫ੍ਰੀ ਕਰਾਂਗਾ। ਜਿੱਥੇ ਤੁਹਾਡੇ ਕੋਲ ਸਬਜੈਕਟ ਅੱਛਾ ਹੈ, ਅੱਛੀ ਸਟੋਰੀ ਹੈ, ਕੋਈ ਲੋਕਾਂ ਨੂੰ ਉਹਦੇ 'ਚ ਲੈਸਨ ਜਾ ਰਿਹਾ ਹੈਗਾ ਵੇ, ਟ੍ਰੈਂਡ ਦੇ ਹਿਸਾਬ ਨਾਲ ਕੋਈ ਚੀਜ਼ ਬਣ ਰਹੀ ਹੈਗੀ ਹੈ, ਤਾਂ ਤੁਸੀਂ ਉੱਥੇ ਜ਼ਰੂਰ ਕੰਪਰੋਮਾਈਜ਼ ਕਰੋ, ਕੋਈ ਪੈਸੇ ਦੀ ਜ਼ਿਆਦਾ ਉਹ 'ਚ ਨਾ ਆਪਣਾ ਧਿਆਨ ਕਰੋ ਜ਼ਿਆਦਾ।
ਬਿਲਕੁਲ, ਤੇ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਲਾਕਾਰ ਜਿਹੜੇ ਵੱਡੇ ਹੋ ਜਾਂਦੇ ਆ ਉਹ ਫਿਰ ਪੈਸੇ ਜ਼ਿਆਦਾ ਮੰਗਣ ਲੱਗ ਜਾਂਦੇ ਆ ਪ੍ਰੋਡਿਊਸਰ ਤੋਂ, ਤਾਂ ਕੀ ਇਹ ਮੇਲ ਐਕਟਰਸ ਨੇ ਜਿਹੜੇ ਉਹ ਕਰਦੇ ਨੇ ਜਾਂ ਫੀਮੇਲਸ ਵੀ ਕਰਦੇ ਨੇ? ਦੋਨੋਂ ਕਰਦੇ ਆ।
ਦੋਨੋਂ।
ਓਕੇ, ਤੇ ਪੰਜਾਬੀ ਇੰਡਸਟਰੀ ਦੇ ਵਿੱਚ ਜਿਵੇਂ ਫੀਮੇਲ ਐਕਟਰਸ ਨੂੰ ਘੱਟ ਮੌਕਾ ਮਿਲ ਰਿਹਾ ਅੱਗੇ ਆਉਣ ਦਾ, ਬਹੁਤ ਸਾਰੇ ਫੀਮੇਲ ਐਕਟਰਸ ਨੇ ਉਹ ਵੀ ਇਹੀ ਕਹਿ ਰਹੇ ਨੇ, ਤਾਂ ਤੁਹਾਨੂੰ ਕੀ ਲੱਗਦਾ ਕਿਉਂ ਫੀਮੇਲ ਐਕਟਰਸ ਅੱਗੇ ਨਹੀਂ ਆ ਪਾ ਰਹੇ ਹੈਗੇ?
ਦੇਖੋ, ਉਹਦਾ ਵੀ ਇੱਕ ਰੀਜ਼ਨ ਹੈਗਾ ਵੀ ਚਲੋ ਉਹ ਵੀ ਪੈਸੇ ਦੀ ਡਿਮਾਂਡ ਤੇ ਕਰਦੇ ਹੈਗੇ ਨੇ, ਲੇਕਿਨ ਨਵੇਂ ਜਿਹੜੇ ਆ ਰਹੇ ਨੇ ਐਕਟਰਸ, ਉਹ ਬਹੁਤ ਆ ਰਹੇ, ਥੀਏਟਰ ਵਾਲੇ ਵੀ ਨੇ, ਹੋਰ ਵੀ ਨਵੇਂ ਤੋਂ ਨਵੇਂ ਕਾਫੀ ਆ ਰਹੇ ਨੇ। ਤੇ ਉੱਥੇ ਫਿਰ ਪ੍ਰੋਡਿਊਸਰ ਹੀ ਦੇਖਦਾ ਹੈ, ਕਹਿੰਦਾ ਜੀ ਉੱਥੇ ਮਤਲਬ ਕਿ ਇੰਨਾ ਪੈਸਾ, ਜਿਹੜੀਆਂ ਪੰਜ ਸੱਤ ਫੇਮਸ ਫੇਸ ਹੈਗੇ ਨੇ, ਉਹ ਪੈਸਾ ਜਿੱਦਾਂ ਬਹੁਤ ਜ਼ਿਆਦਾ ਮੰਗਦੇ ਨੇ, ਤਾਂ ਕੰਪੈਰੀਟਿਵਲੀ ਉਹਨਾਂ ਦੀ ਕੋਸ਼ਿਸ਼ ਹੁੰਦੀ ਸਾਡਾ ਬਜਟ ਕੰਟਰੋਲ ਚ ਆ ਜਾਏ। ਉਹ ਕਿੱਦਾਂ ਆਏਗਾ? ਜਿਹੜੀ ਲੜਕੀ ਹੈਗੀ ਹੈ, ਹੀਰੋਇਨ ਲੈਣੀ ਉਹਨਾਂ ਨੇ, ਉਹ ਘੱਟ ਰੇਟ ਤੇ ਬਹੁਤ ਮਿਲ ਜਾਂਦੀ ਹੈ। ਜਿਹੜੀਆਂ ਨਵੀਆਂ ਕੁੜੀਆਂ ਆ ਰਹੀਆਂ ਨੇ, ਅੱਛੀਆਂ ਲੜਕੀਆਂ ਕੰਮ ਕਰ ਰਹੀਆਂ ਹੈਗੀਆਂ ਨਾ, ਸੋ ਉਸ ਕਰਕੇ ਥੋੜਾ ਜਿਹਾ ਇਹ ਪਿੱਛੇ ਰਹਿ ਰਹੀਆਂ ਨੇ ਤੇ ਫੀਮੇਲ ਜਿਹੜੀਆਂ ਪਿੱਛੇ ਰਹਿ ਰਹੀਆਂ, ਮੇਲ ਅੱਗੇ ਜਾ ਰਹੇ ਹੈਗੇ।
ਤੇ ਫੀਮੇਲ ਐਕਟ੍ਰੈਸਸ ਦੀ ਜਦੋਂ ਗੱਲ ਕਰਦੇ ਹਾਂ ਤਾਂ ਨੀਰੂ ਬਾਜਵਾ ਜੀ ਦਾ ਸਭ ਤੋਂ ਪਹਿਲਾਂ ਨਾਮ ਆਉਂਦਾ, ਕਿਉਂਕਿ ਉਹਨਾਂ ਨੇ ਹੀ ਇੱਕ ਸੈੱਟ ਕੀਤੀ ਸੀਗੀ ਬਾਰ ਫੀਮੇਲਸ ਦੇ ਲਈ।
ਦੇਖੋ ਜੀ, ਸਟਾਰਟ ਤੇ ਉਹਨਾਂ ਤੋਂ ਹੀ ਹੋਇਆ ਸੀ। ਪੰਜਾਬੀ ਫਿਲਮ ਜਦੋਂ ਸਟਾਰਟ ਹੋਈਆਂ ਸੀ, ਉਹਨਾਂ ਤੋਂ ਹੀ। ਉਹਨਾਂ ਦਾ ਬੜਾ ਵੱਡਾ ਕੰਟਰੀਬਿਊਸ਼ਨ ਹੈਗਾ। She is a very nice lady, ਬਹੁਤ ਅੱਛੀ ਐਕਟਰਸ ਵੀ ਨੇ। ਦੇਖੋ, ਸ਼ਾਇਦ ਸਾਡੇ ਨਾਲ ਵੀ ਕਦੀ ਕੰਮ ਕਰਨ ਦਾ ਮੌਕਾ ਮਿਲੇ, ਬਟ ਉਹਨਾਂ ਨੇ ਇੱਕ ਆਪਣੀ ਜਿਹੜੀ ਪੰਜਾਬੀ ਸਿਸਟਮ ਵਿਰਸੇ ਦੇ ਜੋ ਫਿਲਮਾਂ ਕੀਤੀਆਂ ਉਹਨਾਂ ਨੇ, ਬੜੀਆਂ ਅੱਛੀਆਂ ਕੀਤੀਆਂ, ਬਹੁਤ ਅੱਛੀ ਐਕਟਿੰਗ ਕੀਤੀ ਉਹਨਾਂ ਨੇ।
ਬਿਲਕੁਲ। ਤੇ ਇਹ ਨਾਲ ਹੀ ਸਰ, ਜਿਵੇਂ ਨਵੇਂ ਕਲਾਕਾਰ ਨੇ ਜਿਹਨੇ ਉਹਨਾਂ ਨੂੰ ਨਹੀਂ ਪਤਾ ਕਿ ਫਿਲਮ ਇੰਡਸਟਰੀ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਕਦਮ ਰੱਖਣਾ, ਕਿਵੇਂ ਅਪਰੋਚ ਕੀਤਾ ਜਾਵੇ ਪ੍ਰੋਡਿਊਸਰਸ ਨੂੰ ਜਾਂ ਫਿਰ ਡਾਇਰੈਕਟਰਸ ਨੂੰ, ਰਾਈਟਰਸ ਨੂੰ, ਤਾਂ ਉਹਨਾਂ ਨੂੰ ਤੁਸੀਂ ਕੀ ਸਲਾਹ ਦੇਣੀ ਚਾਹੋਗੇ?
ਦੇਖੋ ਜੀ, ਐਦਾਂ ਜਿਹਦੇ 'ਚ ਟੈਲੈਂਟ ਹੈਗਾ, ਦੇਖੋ ਐਦਾਂ ਦੇ ਬੜੇ ਹੈਗੇ ਨੇ ਐਕਟਰਸ, ਬਹੁਤ ਹੈਗੇ ਨੇ ਜਿਨ੍ਹਾਂ ਨੂੰ ਚਾਂਸ ਨਹੀਂ ਮਿਲ ਰਿਹਾ ਹੈਗਾ। ਮੈਂ ਖੁਦ ਐਕਸਪੈਰੀਮੈਂਟ ਕੀਤਾ ਹੋਇਆ ਹੈ। ਉਹਨਾਂ ਨੂੰ ਚਾਂਸ ਨਹੀਂ ਮਿਲਦਾ, ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ। ਕੁਝ ਜਿਹੜੇ ਲੋਕ ਐਸਟੈਬਲਿਸ਼ ਹੋ ਗਏ ਨੇ, ਜਿਨ੍ਹਾਂ ਦੇ ਗਰੁੱਪ ਬਣ ਗਏ ਨੇ, ਉਹ ਆਪਣੇ ਗਰੁੱਪ 'ਚ ਹੀ ਖੇਡਦੇ ਪਏ ਹੈਗੇ ਨੇ। ਉਹਨਾਂ ਇੱਕ ਮੋਨੋਪੋਲੀ ਕੀਤੀ ਹੈਗੀ, ਪੈਸੇ ਚੰਗੇ ਲੈ ਲੈਂਦੇ ਹੈਗੇ ਨੇ। ਉਹਨਾਂ ਦੀ ਕੋਸ਼ਿਸ਼ ਇਹ ਹੈ ਸਾਡੀ ਇੱਕ ਮੋਨੋਪੋਲੀ ਬਣੀ ਰਹੇ, ਨਵਿਆਂ ਨੂੰ ਅਸੀਂ ਐਂਟਰ ਨਾ ਕਰਨ ਦਈਏ। ਸੋ ਉਹ ਇੱਕ ਡਰਾਬੈਕ ਹੈਗਾ ਵੇ। ਲੇਕਿਨ ਮੇਰੇ ਹਿਸਾਬ ਨਾਲ ਤੇ ਉਹਨਾਂ ਨੂੰ ਹਿੰਮਤ ਨਹੀਂ ਛੱਡਣੀ ਚਾਹੀਦੀ। ਅਗਰ ਉਹ ਅੱਛਾ ਕੰਮ ਕਰਦੇ ਨੇ, ਰੱਬ ਜ਼ਰੂਰ ਚਾਂਸ ਦਿੰਦਾ ਕੋਈ ਨਾ ਕੋਈ ਚੀਜ਼ 'ਚ ਉਹਨਾਂ ਨੂੰ ਔਰ ਦੇਵੇਗਾ ਔਰ ਉਹ ਸਾਹਮਣੇ ਜ਼ਰੂਰ ਆਉਣਗੇ। ਪਰ ਪੈਸੇ ਪਿੱਛੇ ਦੌੜ ਨਾ ਰੱਖਣ। ਉਹਨਾਂ ਕੁ ਹੈ, ਆਪਣੀ ਤੁਸੀਂ ਮਿਹਨਤ ਕਰ ਰਹੇ ਹੋ, ਉਹਦੀ ਤੁਸੀਂ ਪੈਸੇ ਲਾਓ। ਮੈਂ ਜੇ ਨਵੇਂ ਵੀ ਕੋਈ ਐਕਟਰ ਆਉਂਦੇ ਹੈਗੇ ਨੇ, ਮੈਂ ਕਦੀ ਨਹੀਂ ਕਿਸੇ ਕੋਲ ਫ੍ਰੀ ਕੰਮ ਕਰਾਇਆ। ਮੈਂ ਉਹਨਾਂ ਨੂੰ ਜੋ ਵੀ ਕੰਮ ਕਰਦੇ, ਕਈ ਕਹਿੰਦੇ ਜੀ ਅਸੀਂ ਫ੍ਰੀ ਕੰਮ ਕਰਾਂਗੇ ਜੀ, ਅਸੀਂ ਫ੍ਰੀ। ਮੈਂ ਕਹਿੰਦਾ ਨਹੀਂ ਜੀ, ਮੈਂ ਫ੍ਰੀ ਨਹੀਂ ਕਰਾਉਂਦਾ। ਜਦੋਂ ਦੀ ਦੇਖਦਾ ਮੈਂ ਪਰਫਾਰਮੈਂਸ ਦੇਖਦਾ ਅੱਛੀ ਹੈਗੀ, ਚਲੋ ਭਾਵੇਂ ਸ਼ਗਨ ਤੌਰ ਤੇ ਜੋ ਵੀ ਹੈ, ਪਰ ਦੇਣਾ ਜ਼ਰੂਰ ਹੈ। ਅਗਲੇ ਦਾ ਹੌਸਲਾ ਵੱਧਦਾ ਵੀ ਚਲੋ ਠੀਕ ਹੈ ਜੀ, ਅਸੀਂ ਕੰਮ ਕਰ ਸਕਦੇ ਹਾਂ। ਸੋ ਇਹ ਚੀਜ਼ ਹੈਗੀ।
ਜੀ, ਤੇ ਨਾਲੇ ਤੁਹਾਡੀ ਜੇ ਫੈਮਿਲੀ ਦੀ ਗੱਲ ਕਰਦੇ ਹਾਂ, ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਬੇਟੇ ਵੀ ਨੇ, ਤਾਂ ਕੀ ਉਹ ਵੀ ਇਸ ਲਾਈਨ ਦੇ ਵਿੱਚ ਹੀ ਅੱਗੇ ਆਉਣਾ ਚਾਹੁੰਦੇ ਨੇ?
ਹਾਂਜੀ, ਮੈਂ ਆਪ ਵੀ ਚਾਹੁੰਦਾ, ਮੇਰਾ ਛੋਟਾ ਬੇਟਾ ਵੀ ਮੇਰਾ ਨਾਲ ਆਇਆ ਹੈਗਾ। ਉਹ ਹੁਣ ਇਸ ਵੇਲੇ ਕੰਮ ਕਰ ਰਿਹਾ ਹੈਗਾ, ਰੀਅਲ ਐਸਟੇਟ ਦਾ ਕੰਮ ਕਰ ਰਿਹਾ ਹੈਗਾ। ਉਹਦਾ ਵੀ ਇੱਕ ਡ੍ਰੀਮ ਹੈਗਾ ਤੇ ਦੇਖੋ, ਰੱਬ ਮਿਹਰ ਜਦੋਂ ਕਰੇਗਾ, ਟਾਈਮ ਆਏਗਾ, ਜ਼ਰੂਰ ਕਰਾਂਗੇ।
ਬਿਲਕੁਲ। ਤੇ ਸਰ, ਨਾਲੇ ਤੁਹਾਡੇ ਅੱਗੇ ਫਿਊਚਰ ਪਲਾਨਸ ਕੀ ਨੇ, ਜੇ ਤੁਸੀਂ ਦੱਸਣਾ ਚਾਹੁੰਦੇ ਹੋ?
ਦੇਖੋ, ਫੀਚਰ ਫਿਲਮ ਤੁਹਾਨੂੰ ਦੱਸਿਆ ਮੇਰਾ ਪੈਸ਼ਨ ਹੈਗਾ ਵੀ। ਹਾਂ, ਬਸ ਜਿਹੜੀਆਂ ਹੁਣ ਪ੍ਰੋਬਲਮਸ ਆ ਰਹੀਆਂ ਨੇ, ਕੰਪੀਟੀਸ਼ਨ ਆ ਰਿਹਾ ਹੈਗਾ ਵੇ, ਤੇ ਉਹ ਜਿੰਨਾ ਚਿਰ ਥੋੜ੍ਹਾ ਕੰਟਰੋਲ ਨਹੀਂ ਹੁੰਦਾ, ਓਨਾ ਚਿਰ ਤੇ ਮੈਂ ਵੀ ਥੋੜ੍ਹਾ ਜਿਹਾ ਸੋਚ ਕੇ ਬਣਾਵਾਂਗਾ ਤੇ ਜ਼ਰੂਰ ਬਣਾਵਾਂਗਾ। ਪਰ ਇਹੀ ਹੈਗਾ ਕਿ ਉਹ ਚੀਜ਼ ਨਹੀਂ ਹੈਗੀ ਜੋ ਮਾਰਕੀਟ ਦਾ ਟ੍ਰੈਂਡ ਬਣ ਚੁੱਕਾ ਹੈਗਾ ਇਸ ਵੇਲੇ। ਉਹਦੇ 'ਚ ਇੱਕ ਇੰਨਾ ਟਫ ਕੰਪੀਟੀਸ਼ਨ ਆ ਗਿਆ ਹੈ ਤੇ ਸਭ ਤੋਂ ਜ਼ਿਆਦਾ ਇੰਪੋਰਟੈਂਟ ਇਹ ਹੈਗਾ ਕਿ ਤੁਹਾਡੀ ਰੈਵਨਿਊ ਜਿਹੜਾ ਉਹਦਾ ਕਵਰ ਹੋਣਾ ਚਾਹੀਦਾ ਹੈ। ਚਲੋ ਮੈਂ ਕਹਿੰਦਾ ਜੀ, ਮੇਰਾ ਭਾਵੇਂ ਕੋਈ 75% ਵੀ ਕਵਰ ਹੋਵੇ, ਮੈਂ ਤਦ ਵੀ ਕਰ ਲੂੰਗਾ ਫਿਲਮਾਂ। ਪਰ ਸਾਡਾ YouTube channel ਅੱਛਾ ਚੱਲਦਾ ਜੀ। ਉਹਦੇ 'ਚ ਫਿਲਮਾਂ ਦੇ ਵਿੱਚ ਕਈ ਵਾਰੀ ਐਸਾ ਹੁੰਦਾ ਹੈ ਕਿ ਮਤਲਬ ਕਿ 3-4 ਸਾਲ ਬਾਅਦ ਇੰਨਾ ਤੁਹਾਡਾ ਰੈਵਨਿਊ ਆ ਜਾਂਦਾ, ਤੁਸੀਂ ਸੋਚ ਵੀ ਨਹੀਂ ਸਕਦੇ। ਸੋ ਇਹ ਚੀਜ਼ਾਂ ਕੁਦਰਤ ਦੀਆਂ ਨੇ, ਕਿਸ ਤਰ੍ਹਾਂ ਹੁੰਦਾ ਉਹ ਫਿਰ ਇਸ ਤਰ੍ਹਾਂ ਹੀ ਇੰਟਰਸਟ ਬਣਦਾ ਰਹਿੰਦਾ ਹੈਗਾ ਜਿੱਦਾਂ ਅੱਗੋਂ ਰੈਵਨਿਊ ਚੱਲਦਾ ਹੈ।
ਤੇ ਸਰ, ਜਿਵੇਂ ਜਿਵੇਂ ਸਮਾਂ ਅੱਗੇ ਵਧ ਰਿਹਾ ਤਾਂ ਬਿਲਕੁਲ ਹੀ ਜਿਹੜਾ ਹੁਣ ਟ੍ਰੈਂਡ ਹੈ ਬਦਲ ਚੁੱਕਿਆ। ਜਿਵੇਂ ਪਹਿਲਾਂ ਨਾ ਫਿਲਮਸ ਦਾ ਚਾਅ ਹੁੰਦਾ ਸੀ ਲੋਕਾਂ ਨੂੰ ਦੇਖਣ ਦਾ, ਪਰ ਅੱਜਕੱਲ ਸੋਸ਼ਲ ਮੀਡੀਆ ਆ ਚੁੱਕਿਆ ਹੈ ਤਾਂ ਸੋਸ਼ਲ ਮੀਡੀਆ ਇਨਫਲੂਐਂਸਰਸ ਵੀ ਬਹੁਤ ਜ਼ਿਆਦਾ ਆ ਚੁੱਕੇ ਨੇ, ਜਿਵੇਂ ਤੁਸੀਂ ਵੀ ਜਾਣਦੇ ਹੋਵੋਗੇ ਕਾਫੀ, ਤਾਂ ਕਾਫੀ ਲੋਕ ਉਹਨਾਂ ਵੱਲ ਵੀ ਰੁਝਾਨ ਉਹਨਾਂ ਦਾ ਵੱਧ ਰਿਹਾ ਆ। ਤਾਂ ਤੁਸੀਂ ਉਸ ਚੀਜ਼ ਨੂੰ ਠੀਕ ਮੰਨਦੇ ਹੋ ਕਿ ਸੋਸ਼ਲ ਮੀਡੀਆ ਆਉਣ ਦੇ ਨਾਲ ਫਿਲਮਾਂ ਤੇ ਅਸਰ ਪਿਆ ਆ?
ਹਾਂਜੀ, ਬਿਲਕੁਲ ਪਿਆ ਜੀ। ਸੋਸ਼ਲ ਮੀਡੀਆ ਨਾਲ ਤੇ ਬਿਲਕੁਲ ਪਿਆ ਹੈਗਾ ਜੀ, ਕਿਉਂਕਿ ਇਹ ਚੀਜ਼ਾਂ ਕਰਕੇ ਚੇਂਜਸ ਆਈਆਂ ਹੈਗੀਆਂ ਨੇ। ਪਹਿਲਾਂ ਇਹ ਚੀਜ਼ਾਂ ਹੁੰਦੀਆਂ ਹੀ ਨਹੀਂ ਸੀ।
ਨਹੀਂ ਹੁੰਦੀਆਂ
ਤੇ ਉਹ ਹੁਣ ਹਰ ਚੀਜ਼ ਓਪਨ ਹੋ ਗਈ ਹੈ। ਹਰ ਚੀਜ਼ ਤੁਸੀਂ ਦੇਖੋ, ਇੰਨਾ ਕੁਝ ਦੇਖ ਲੈਂਦੇ ਹੋ ਤੁਸੀਂ। ਅੱਜ YouTube ਖੋਲੋ, ਉੱਥੇ ਤੁਹਾਨੂੰ ਕਿੰਨਾ ਕੁਝ ਮਿਲ ਜਾਏਗਾ। FACEBOOK ਖੋਲੋ ਤੁਸੀਂ, INSTAGRAM ਖੋਲੋ, ਉਹ ਅੱਜ ਸਾਰੀਆਂ ਚੀਜ਼ਾਂ ਇੰਨੀਆਂ ਜ਼ਿਆਦਾ ਓਪਨ ਹੋ ਗਈਆਂ। ਉਹਦੇ ਵਿੱਚ ਲੋਕਾਂ ਦੀ ਹਰ ਹਰ ਆਦਮੀ ਜਿਹੜਾ ਨਾ ਇਸ ਲਾਈਨ ਵੱਲ ਆਉਣਾ ਚਾਹੁੰਦਾ ਹੈਗਾ। ਸੋ ਉਹ ਆ ਤੇ ਜਾਂਦਾ ਇੱਕ ਵਾਰੀ, ਪਰ ਉਹਦੇ 'ਚ ਪ੍ਰੋਬਲਮ ਇਹੀ ਹੈ ਕਿ ਅੱਗੋਂ ਨਹੀਂ ਉਹ ਚੱਲਦੀਆਂ ਫਿਲਮਾਂ, ਨਹੀਂ ਕੰਮ ਹੁੰਦਾ ਹੈਗਾ। ਤੇ ਉਸ ਕਰਕੇ ਇਹਦਾ ਇਫੈਕਟ ਬਹੁਤ ਜ਼ਿਆਦਾ ਹੈ।
ਜੀ, ਕਾਫੀ ਸਾਰੇ ਵੱਡੇ ਵੱਡੇ ਕਲਾਕਾਰਾਂ ਨੂੰ, ਜਿਵੇਂ ਪੰਜਾਬੀ ਇੰਡਸਟਰੀ ਦੇ ਵਿੱਚ ਹੀ ਨੇ, ਉਹਨਾਂ ਨੂੰ ਸੋਸ਼ਲ ਮੀਡੀਆ ਇਨਫਲੂਐਂਸਰਸ ਦੀ ਹੈਲਪ ਲੈਣੀ ਪੈ ਰਹੀ ਹੈ ਆਪਣੀਆਂ ਫਿਲਮਾਂ ਨੂੰ ਪ੍ਰਮੋਟ ਕਰਨ ਦੇ ਲਈ।
ਯੈਸ, ਦੇਖੋ ਹੁਣ ਤੁਸੀਂ ਅੱਗੇ ਜਦੋਂ ਫਿਲਮਾਂ ਬਣਦੀਆਂ ਸੀ, ਇੰਨੀ ਪ੍ਰਮੋਸ਼ਨ ਕਿੱਥੇ ਹੁੰਦੀ ਸੀ? ਹੁਣ ਤੁਸੀਂ ਦੇਖੋ, ਕੋਈ ਫਿਲਮ ਬਣੀ ਹੈ ਤੇ ਉਹਦੇ 'ਚ ਜਿੰਨੀ ਪ੍ਰਮੋਸ਼ਨ ਹੁਣ ਪੈਸਾ ਲੱਗਦਾ ਹੈਗਾ, ਉਹ ਆਮ ਬੰਦਾ ਕਰ ਹੀ ਨਹੀਂ ਸਕਦਾ ਹੈਗਾ। ਜਿਸ ਤਰ੍ਹਾਂ ਮੈਂ ਸੋਚਿਆ ਸੀ ਫਿਲਮ ਬਣਾਵਾਂਗੇ, ਫੀਚਰ ਫਿਲਮ ਬਣਾਵਾਂਗੇ, ਪਰ ਉਹ ਪ੍ਰਮੋਸ਼ਨ ਵਾਸਤੇ ਬਹੁਤ ਪੈਸਾ ਚਾਹੀਦਾ।
ਬਹੁਤ ਲੱਗਦਾ ਆ।
ਤੇ ਉਹ ਇਹ ਟ੍ਰੈਂਡ ਬਣ ਗਿਆ। ਸੋ ਉਹੀ ਗੱਲ ਹੈ, ਕੁਝ ਲੋਕਾਂ ਦੇ ਹੱਥ ਗੇਮ ਆ ਚੁੱਕੀ ਹੈ, ਜਿਨ੍ਹਾਂ ਕੋਲ ਪੈਸਾ ਬਹੁਤ ਹੈਗਾ, ਉਹ ਕਰਦੇ ਵੀ ਨੇ, ਪਰ ਮੇਰੇ ਹਿਸਾਬ ਨਾਲ ਉਹ ਰਿਟਰਨ ਨਹੀਂ ਆ ਰਹੀ ਹੈਗੀ ਜਿੰਨੀ ਇਨਵੈਸਟਮੈਂਟ ਪ੍ਰਮੋਸ਼ਨ ਦੇ ਉੱਤੇ ਹੋ ਰਹੀ ਹੈ।
ਜੀ ਬਿਲਕੁਲ। ਤੇ ਨਾਲ ਹੀ ਸਰ, ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਹੈਗਾ, ਜਾਣ ਤੋਂ ਪਹਿਲਾਂ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਜ਼ਰੂਰ ਕਹਿ ਸਕਦੇ ਹੋ।
ਹਾਂਜੀ, ਮੈਂ ਜ਼ਰੂਰ ਕਹਾਂਗਾ ਜੀ। ਮੈਂ ਜਾਣ ਤੋਂ ਪਹਿਲਾਂ ਹਰ ਇੰਟਰਵਿਊ 'ਚ ਇਹੀ ਕਹਿੰਦਾ ਵਾਂ ਕਿ ਮੇਰੀਆਂ ਜਿਹੜੀਆਂ ਫਿਲਮਾਂ ਹੈਗੀਆਂ, ਇੱਕ ਫੈਮਿਲੀ ਬੇਸ ਹੈਗੀਆਂ ਨੇ, ਇੱਕ ਇਨਸਾਨੀਅਤ ਦੇ ਉੱਪਰ ਹੈਗੀਆਂ। ਜਿਹੜਾ ਮੇਰਾ ਇੱਕ ਮੇਨ ਬੇਸ ਹੈਗਾ ਕਿ ਆਪਣੇ ਮਾਪੇ ਜਿਹੜੇ ਤੁਹਾਡੇ ਨੇ, ਜਿਨ੍ਹਾਂ ਤੁਹਾਨੂੰ ਜਨਮ ਦਿੱਤਾ ਹੈ, ਉਹਨਾਂ ਦੀ ਤੁਸੀਂ ਕਦਰ ਕਰੋ। ਤੁਹਾਨੂੰ ਪਤਾ ਹੈ ਜੋ ਟਾਈਮ ਹੈਗਾ ਵੇ, ਬੱਚਿਆਂ ਦਾ ਟ੍ਰੈਂਡ ਜੋ ਚੱਲ ਰਿਹਾ ਹੈਗਾ, ਜਿਵੇਂ ਕਈ ਬੱਚੇ, ਕਾਫੀ ਬੱਚੇ ਇੱਥੇ ਕੈਨੇਡਾ 'ਚ ਆ ਗਏ ਨੇ, ਮਾਪੇ ਇਕੱਲੇ ਨੇ, ਬਾਅਦ 'ਚ ਉਹਨਾਂ ਨੂੰ ਭੁੱਲ ਵੀ ਜਾਂਦੇ ਨੇ, ਲਿੰਕ ਵੀ ਖਤਮ ਹੋ ਜਾਂਦੇ ਨੇ। ਬੜਾ ਇੱਕ ਓਲਡ ਜਿਹੜੀ ਲਾਈਫ ਹੈ ਨਾ ਜਿਹੜੀ, ਉਹ ਬੜੀ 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 ਦਰਦਨਾਕ, ਮੈਂ ਤੇ ਇਹ ਕਹਾਂਗਾ, ਅਨਲੈਸ ਜੇ ਤੁਸੀਂ ਉਹਨਾਂ ਦੀ ਸੇਵਾ ਨਹੀਂ ਕਰੋਗੇ। ਸੇਵਾ ਕਰੋਗੇ, ਪੁੱਛੋਗੇ, ਕਰੋਗੇ, ਆਪਣਾ ਫਰਜ਼ ਨਿਭਾਓਗੇ ਤੇ ਰੱਬ ਵੀ ਬਹੁਤ ਖੁਸ਼ ਹੋਏਗਾ, ਤੁਹਾਨੂੰ ਬਲੇਸਿੰਗ ਮਿਲਣਗੀਆਂ ਔਰ ਤੁਸੀਂ ਅੱਗੇ ਵਧੋਗੇ। ਸੋ ਇਹ ਚੀਜ਼ਾਂ ਵਾਸਤੇ ਮੈਂ ਹਮੇਸ਼ਾ ਕਹਿੰਦਾ ਆਇਆ ਵਾਂ ਤੇ ਇਹੀ ਕਹਾਂਗਾ ਕਿ ਤੁਸੀਂ ਆਪਣੇ ਉਸ ਰੱਬ ਤੋਂ ਬਾਅਦ ਤੇ ਮਾਂ-ਬਾਪ ਹੀ ਨੇ, ਉਹਨਾਂ ਦਾ ਜ਼ਰੂਰ ਧਿਆਨ ਰੱਖੋ।
ਬਿਲਕੁਲ, ਬਹੁਤ ਸੋਹਣਾ ਤੁਸੀਂ ਸੁਨੇਹਾ ਦਿੱਤਾ ਸਾਰਿਆਂ ਨੂੰ। ਇਹ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਸਟੂਡੀਓ ਚ ਆਉਣ ਦੇ ਲਈ।
Thank you ਜੀ, ਮੈਂ ਤੁਹਾਡਾ thanks ਕਰਦਾ ਵਾਂ। ਭੁੱਲਰ ਸਾਹਿਬ ਮੇਰੇ ਬਹੁਤ ਪੁਰਾਣੇ ਦੋਸਤ ਨੇ, ਬੜਾ ਰਿਗਾਰਡ ਕਰਦੇ ਨੇ, ਮੈਂ ਵੀ ਉਹਨਾਂ ਦਾ ਕਰਦਾ। ਤੇ ਸਾਰੇ ਦਰਸ਼ਕਾਂ ਨੂੰ ਜੀ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਖਾਸ ਮੁਲਾਕਾਤ ਤੇ ਅੱਜ ਪਰਮਜੀਤ ਖਨੇਜਾ ਜੀ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ, ਜੋ ਕਿ ਐਕਟਰ, ਰਾਈਟਰ ਤੇ ਪ੍ਰੋਡਿਊਸਰ ਵੀ ਨੇ। ਤੇ ਉਮੀਦ ਹੈ ਤੁਹਾਨੂੰ ਸਾਡੀਆਂ ਅੱਜ ਦੀਆਂ ਗੱਲਾਂ ਬਾਤਾਂ ਵਧੀਆ ਲੱਗੀਆਂ ਹੋਣਗੀਆਂ। ਪੰਜਾਬੀ ਫਿਲਮ ਇੰਡਸਟਰੀ ਦੇ ਬਾਰੇ ਗੱਲਾਂ ਬਾਤਾਂ ਕੀਤੀਆਂ, ਨਵੇਂ ਕਲਾਕਾਰ ਕਿਸ ਤਰ੍ਹਾਂ ਦੇ ਨਾਲ ਇੰਡਸਟਰੀ ਦੇ ਵਿੱਚ ਪੈਰ ਰੱਖ ਸਕਦੇ ਨੇ, ਉਹਦੇ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਜ਼ਰੂਰ ਵਧੀਆ ਲੱਗਿਆ ਹੋਵੇਗਾ। ਫਿਲਹਾਲ ਸਾਡੇ ਅੱਜ ਦੇ ਇਸ ਖਾਸ ਮੁਲਾਕਾਤ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।